ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਢੋਟੀਆਂ ਪਹੁੰਚੇ ਹਾਂ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਉਨੱਤੀ ਸਤੰਬਰ ਨੂੰ ਦੋਸਤੋ ਅੱਜ ਆਪਾਂ ਇਹ ਵੀਡੀਓ ਸ਼ੂਟ ਕਰਦੇ ਪਏ ਹਾਂ, ਕਵਰ ਕਰਦੇ ਹਾਂ। ਤੇ ਦਸ ਕੁ ਵਜੇ ਜਿਹੜਾ ਦੋਸਤੋ ਮਾਰਨਿੰਗ ਟਾਈਮ ਜਿਹੜਾ ਦਸ ਕੁ ਵਜੇ ਦਾ ਭਾਊ ਅਨੋਖ ਸਿੰਘ ਹੋਰਾਂ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ। ਹਰ ਵਾਰ ਆਪਾਂ ਜਿਹੜੀ ਦੋਸਤੋ ਇਸ ਘਰੋਂ ਤੁਹਾਨੂੰ ਅਪਡੇਟ ਦੇਈਦੀ ਆ, ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਜਿਹੜੀ ਅਪਡੇਟ ਦਿੰਦੇ ਆ। ਵੈਸੇ ਪਸ਼ੂ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਘਰੇ। ਅੱਜ ਘੱਟੋ ਘੱਟ ਵੀ ਨਗ ਜਿਹੜੇ ਦੋਸਤੋ ਚਾਰ ਮੱਝਾਂ ਝੋਟੀਆਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਜਿਨ੍ਹਾਂ ਦੇ ਵਿੱਚੋਂ ਦੋਸਤੋ ਦੋ ਬਿਲਕੁਲ ਗੱਭਣ। ਤੇ ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰ ਲਈਏ ਤੇ ਚਾਰ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਤੋਕੜ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ, ਜਿਨ੍ਹਾਂ ਦੇ ਥੱਲੇ ਅੱਠ ਅੱਠ ਸੱਤ ਸੱਤ ਕਿਲੋ ਦੁੱਧ ਵੀ ਮੌਜੂਦ ਹੋਊਗਾ। ਇਸ ਕਰਕੇ ਅੱਜ ਵੈਰਾਈਟੀ ਜਿਹੜੀ ਆ ਦੋਸਤੋ ਕਾਫੀ ਆ ਵੀ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ ਦਸ ਨਗ ਜਿਹੜੇ ਘੱਟੋ ਘੱਟ ਵੀ ਵਿੱਚੇ ਤੋਕੜਾਂ ਪਾ ਕੇ, ਵਿੱਚੇ ਸੱਜਣਾ, ਵਿੱਚੇ ਦੋ ਜਿਹੜੀਆਂ ਗੱਭਣ ਪਾ ਕੇ ਮੱਝਾਂ ਪ੍ਰੋਪਰ ਤਿਆਰੀ ਤੇ ਆ। ਪੂਰੀ ਡਿਟੇਲ ਜਿਹੜੀ ਆ ਭਾਊ ਅਨੋਖ ਸਿੰਘ ਦੇ ਨਾਲ ਆਪਾਂ ਗੱਲਬਾਤ ਕਰਦੇ ਆ, ਪੂਰੀ ਜਾਣਕਾਰੀ ਲੈਂਦੇ ਆ। ਸੋ ਪਸ਼ੂ ਜਿਹੜੇ ਦੋਸਤੋ ਹਰ ਵਾਰ ਦੀ ਤਰ੍ਹਾਂ ਇੱਕ ਰਿਕਵੈਸਟ ਆ, ਤਸੱਲੀ ਆ ਤੁਸੀਂ ਕਰਨੀ ਆ, ਦੋ ਡੰਗ ਚਵਾਈ ਕਰਕੇ ਸੋਏ ਪਸ਼ੂ ਦੀ, ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਬਾਕੀ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ ਚੀਜ਼, ਇਸ ਕਰਕੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਵੀਡੀਓ ਨੂੰ ਸਕਿਪ ਕਰਕੇ ਨਾ ਵੇਖਿਓ ਦੋਸਤੋ, ਪੂਰੀ ਗੱਲਬਾਤ ਸਮਝ ਆ ਜੂਗੀ ਤੁਹਾਨੂੰ। ਆਜੋ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਭਾਊ ਰਾਜ ਸਾਹਿਬ, ਠੀਕ ਠਾਕ, ਸਭ ਠੀਕ ਠਾਕ।
ਹੋਰ ਸਿਹਤਾਂ ਰਾਜੀ?
ਜਿੰਨੇ ਵੀ ਮੇਰੇ ਭੈਣ ਭਰਾ ਇਸ ਚੈਨਲ ਨੂੰ ਪਿਆਰ ਦਿੰਦੇ ਆ, ਵੇਖਣ ਵਾਲੇ, ਸਭ ਦੀ ਮਹਾਰਾਜ ਚੜ੍ਹਦੀ ਕਲਾ ਕਰੇ।
ਹਾਂ ਠੀਕ ਆ ਜੀ। ਤੇ ਹੋਰ ਹੈ ਪੂਰੀ ਗੱਲਬਾਤ ਐਂਡ?
ਹਾਂ, ਪੂਰੀ ਐਂਡ ਤੇ, ਪੂਰੀ ਐਂਡ, ਮਹਾਰਾਜ ਕਿਰਪਾ ਕਰੇ ਪੂਰੀ ਐਂਡ ਤੇ।
ਅੱਛਾ ਲੈ ਨਹੀਂ, ਭੈਣ ਭਰਾ ਬਹੁਤ ਯਾਦ ਕਰਦੇ ਆ, ਕੋਈ ਪਿਆਰ ਬਹੁਤ ਦਿੰਦੇ।
ਹਾਂ, ਨਹੀਂ ਪੂਰੀ ਐਂਡ ਤੇ ਆ ਦੋ ਤਿੰਨ ਦਿਨ ਸਗੋਂ ਨਾ ਲੇਟ ਹੋ ਗਏ ਆ, ਅੱਜ ਪਾਉਣੇ ਭਲਕੇ ਪਾਉਣੇ ਆ, ਤੇ ਸਗੋਂ ਨਾਗ ਅੱਠ ਦਸ ਹੋ ਗਏ ਸੀ ਤੇ ਥੋੜੇ ਜਿਹੇ ਲੇਟ ਹੋ ਗਏ ਆ, ਤੇ ਭੈਣ ਭਰਾ ਮਾਫੀ ਦੇਣ ਇਸ ਗੱਲ ਦੀ, ਚੌਂ ਪੰਜੀ ਦਿਨ ਹੀ ਕੰਮ ਤੁਰਿਆ ਆਊਗਾ।
ਚਲੋ ਹਾਂਜੀ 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 ਚਲੋ ਜੀ। ਹੂੰ ਹਾਂ ਠੀਕ ਆ।
ਹਾਂਜੀ
ਲੈ ਵੀ ਹੇਠ ਉੱਤੇ ਵੀ ਦੋਸਤੋ ਕੰਮ ਤੁਰਿਆ ਹੀ ਆਊਗਾ, ਠੀਕ ਆ, ਹੇਠ ਉੱਤੇ ਕੰਮ ਆਉਣਾ।
ਹਾਂਜੀ
ਤੇ ਮੱਝਾਂ ਦਾ ਮੈਨੂੰ ਲੱਗਦਾ ਵੀ ਤੁਸੀਂ ਵੇਖੋ ਦੋਸਤੋ ਘੱਟੋ ਘੱਟ ਵੀ ਅੱਜ ਮੈਂ ਵਿੱਚੇ ਤੋਕੜ ਦਿਖਾ ਦੇਣੀਆਂ ਨੇ, ਵਿੱਚੇ ਬਿਲਕੁਲ ਸੱਜਰ ਜਿਹੜੀਆਂ ਚਾਰ ਸੂਈਆਂ ਨੇ, ਦੋ ਗੱਭਣ ਦਿਖਾ ਦੇਣੀਆਂ ਨੇ, ਚਾਰ ਨਗ ਜਿਹੜੇ ਬਿਲਕੁਲ ਤੋਕੜ।
ਹਾਂਜੀ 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 ਹਾਂਜੀ।
ਇਹ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਬਾਕੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹੋਰ ਕਿਸਾਨ ਵੀਰ ਫਾਰਮਰ ਵੀਰਾਂ ਤੱਕ ਵੀ। ਅੱਛਾ ਭਾਊ ਜੀ, ਅੱਜ ਪਹਿਲਾਂ ਆਪਾਂ ਗੱਭਣ ਜਿਹੜੀਆਂ ਮੱਝਾਂ ਉਹ ਦਿਖਾ ਦਈਏ ਜੀ।
ਪਹਿਲਾਂ ਗੱਭਣ ਦਿਖਾ ਦਈਏ, ਆ ਆ ਐ ਸੱਜਣਾ ਵਿਖਾ ਦਈਏ।
ਪਹਿਲਾਂ ਨਹੀਂ ਗੱਭਣ ਨਹੀਂ, ਪਹਿਲਾਂ ਸੌਰੀ ਆਪਾਂ ਇੱਧਰੋਂ ਸੂਈਆਂ ਸਵਾਈਆਂ ਦਿਖਾ ਦਈਏ, ਸਟਾਰਟਿੰਗ ਦਿਖਾਈਏ ਆਪਾਂ ਇੱਥੋਂ ਸੂਈਆਂ ਸਵਾਈਆਂ ਹੀ।
ਹਾਂਜੀ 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 ਹਾਂਜੀ, ਠੀਕ ਹੈ ਵੀਰ ਜੀ।
ਲਓ ਵੀ ਦੋਸਤੋ, ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰਦੇ ਹਾਂ ਤੇ ਪੂਰੀ ਗੱਲਬਾਤ ਇਹਦੀ ਕੀ ਹੈਗੀ ਜੀ, ਡਿਟੇਲ ਕੀ ਆ?
ਇਹ ਵੀਰ ਜੀ ਆਪਣੇ ਕੋਲ ਪਰਸੋਂ ਦੀ ਸੂਈ ਆ, ਪਰਸੋਂ ਸਵੇਰੇ ਚਾਰ ਪੰਜ ਵਜੇ ਦੀ ਸੂਈ ਆ।
ਆ ਹਾਂਜੀ,
ਇਹਦੇ ਥੱਲੇ ਇਸ ਵੇਲੇ ਅੱਠ ਸਾਢੇ ਅੱਠ ਕਿਲੋ ਬੋਲਾ ਵਾ।
ਅੱਛਾ ਜੀ
ਹਾਂਜੀ, ਤੇ ਕੋਈ ਮਤਲਬ ਤੇਰਾਂ ਚੌਦਾਂ ਕਿਲੋ ਦੇਣ ਵਾਲੀ ਮੱਝ ਆ ਇਹ।
ਜੀ ਠੀਕ ਆ,
ਹਾਂਜੀ, ਤੇ ਇਸ ਵੇਲੇ ਅੱਠ ਨੌ ਕਿਲੋ ਬੋਲਾ ਹੀ ਆ, ਮਗਰ ਕੱਟੀ ਆ ਤੇ ਪਰਸੋਂ ਸਵੇਰ ਦੀ ਸੂਈ ਏ।
ਠੀਕ ਹੈ। ਲਓ ਜੀ, ਪਰਸੋਂ ਸਵੇਰ ਦੀ ਦੋਸਤੋ ਸੂਈ ਆ ਤੇ ਅੱਠ ਕਿਲੋ ਦੇ ਲਗਭਗ ਜਿਹੜਾ ਬੌਲਾ ਅੱਠ ਤੋਂ ਬਾਹਰ, ਤੇ ਮਗਰ ਕੱਟੀ ਆ ਜੀ, ਗਿੱਲਾ ਨਾੜੂ ਬਿਲਕੁਲ ਬੱਚੇ ਦੇ ਨਾਲ।
ਹਾਂਜੀ ਹਾਂਜੀ ਹਾਂਜੀ, ਅੱਠ ਤੋਂ ਬਾਹਰ ਬੋਲਾ ਹੀ ਆ ਇਸ ਵੇਲੇ ਵੀਰ ਜੀ। ਹਾਂਜੀ, ਮਗਰ ਕੱਟੀ ਵੀਰ ਜੀ। ਹਾਂ, ਆ ਵੀ ਗਿੱਲਾ ਆ ਵੀ ਗਿੱਲਾ।
ਆਹ ਲਓ ਜੀ, ਠੀਕ ਆ ਜੀ।
ਹਾਂਜੀ,
ਤੇ ਅੱਠ ਤੋਂ ਬਾਹਰ ਜਿਹੜਾ ਬੌਲਾ ਪਰਸੋਂ ਦੀ ਸੂਈ ਥੱਲੇ, ਸੂਆ ਦੂਜਾ ਜੀ ਇਹ।
ਹਾਂ, ਦੂਜਾ ਮੰਨ ਲੇ ਕੋਈ ਤੀਜਾ ਮੰਨ ਲੇ, ਆਪਦੀ ਸਮਝ ਨਾਲ ਮੇਰਾ ਵੀਰ ਲਾ ਲੇ। ਸਾਨੂੰ ਤੇ ਘਰ ਵਾਲੇ ਦੂਜਾ ਕਹਿੰਦੇ, ਕੋਈ ਆਪਦੀ ਸਮਝ ਨਾਲ ਲਾ ਲੇ।
ਆ ਲਓ ਜੀ। ਹੂੰ ਬਿਲਕੁਲ ਜੀ।
ਹਾਂਜੀ ਵੀਰ ਜੀ। ਹਾਂਜੀ
ਲਓ ਵੀ ਗਰਲਾਲ ਖੋਲ ਕੇ ਦਿਖਾਈਏ। ਸੋ ਕੋਈ ਵੀਰ ਤੀਜਾ ਸੂਆ ਮੰਨ ਲਏ, ਬਾਕੀ ਸਿੰਗੀ ਸੁੰਗੀ ਫੇਸ ਕੁਆਲਿਟੀ ਜਿਹੜੀ ਦੋਸਤੋ ਬਿਲਕੁਲ ਪਤਲਾ ਜਿਹਾ ਮੂੰਹ ਆ, ਫੇਸ ਕੁਆਲਿਟੀ ਚੰਗੀ ਆ, ਸਿੰਗੀ ਸੁੰਗੀ ਬਹੁਤ ਵਧੀਆ।
ਹਾਂਜੀ। ਚੰਗਾ ਕੱਦ ਕਾਠ ਹੈ ਕਰਮ ਵਾਲੀ ਦਾ ਨਾ।
ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਵੇਲ ਚੰਗੀ ਖਾਸ।
ਹਾਂਜੀ ਹਾਂਜੀ ਹਾਂਜੀ। ਅਜੇ ਤੇ ਮੱਝ ਮਲਜਰੀ ਕਹਿੰਦੇ ਲੱਕਾ ਲੁੱਕਾ ਮਾਰਿਆ, ਦੋ ਤਿੰਨ ਦਿਨ ਪਹੂ ਪੱਠੇ ਨਹੀਂ ਚੁੱਕਦਾ ਪੂਰੇ।
ਹੂੰ ਆਹ ਦੇਖੋ ਜੀ।
ਸਿੰਘ ਬਹੁਤ ਵਧੀਆ ਲੱਗਾ
ਹੂੰ ਠੀਕ ਆ ਜੀ। ਸੋ ਬਿਲਕੁਲ ਦੋਸਤੋ ਹਜੇ ਤਿੰਨ ਕੁ ਦਿਨ ਤੀਜੇ ਦਿਨ ਦੇ ਵਿੱਚ ਅੱਜ ਚੱਲ ਰਹੀ ਆ। ਠੀਕ ਆ। ਸੋ ਆਰਡਰ ਕੁਆਲਿਟੀ ਬਿਲਕੁਲ ਤੁਸੀਂ ਵੇਖੋ, ਪੱਧਰ ਥਣ ਦੇ ਵਾ, ਠੀਕ ਆ, ਪੱਧਰ ਥਣ ਦੇ ਵੇ ਦੀ ਆ, ਮਗਰ ਵੀ ਕੱਟੀ ਆ।
ਪੂਰਾ ਪਿਓਰ ਤੇ। ਹਾਂਜੀ,
ਠੀਕ ਆ, ਤੇ ਚਵਾਈ
ਐ ਥਣ ਜਿਹੜਾ ਗਾੜ ਲੈਣਾ ਗਾੜ ਲਾ, ਪਿਛਲੇ ਨਾਲ ਪਿਛਲਾ ਰਾਜ ਸਿਆਂ ਇੱਕ ਧਾਰ ਦਾ ਵੀ ਫਰਕ ਨਹੀਂਗਾ।
ਆ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਭਾਊ ਜੀ, ਇਹਦਾ ਮੁੱਲ ਕੀ ਕਰਦੇ ਆਪਾਂ?
ਮੁੱਲ ਵੀਰ ਜੀ ਆਪਾਂ ਇਹਦਾ ਕਰਦੇ ਆ ਨੱਬੇ ਕਰੀਏ, ਪਚਾਸੀ ਕਰੀਏ, ਇਹ ਆਪਾਂ ਦੇਣੀ ਆ ਬਿਆਸੀ ਹਜ਼ਾਰ ਦੀ।
ਹਾਂਜੀ ਹਾਂਜੀ,
ਹਾਂ ਨਾ।
ਬਿਆਸੀ ਦੀ।
ਹਾਂਜੀ ਹਾਂਜੀ ਵੀਰ ਜੀ।
ਲਓ ਜੀ, ਬਿਆਸੀ ਹਜ਼ਾਰ ਦੀ ਦੋਸਤੋ ਹਾਂ ਨਾ ਹੈਗੀ ਆ ਮੁੱਲ ਡਿਮਾਂਡ ਭਾਊ ਦਾ ਵੀ, ਭਾਵੇਂ ਅੱਸੀ ਕਰਾ ਪਚਾਸੀ ਕਰਾ ਲਓ, ਸੌਰੀ, ਭਾਵੇਂ ਨੱਬੇ ਕਰਾ ਲਓ, ਵੀ ਲੈ ਤੇ ਜਿਹੜਾ ਬਿਆਸੀ ਹਜ਼ਾਰ ਆ।
ਹਾਂਜੀ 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 ਹਾਂਜੀ
ਠੀਕ ਆ ਜੀ,
ਹਾਂਜੀ। ਅੱਠ ਨੌ ਕਿਲੋ ਬੋਲਾ ਹੀ ਅੱਜ ਤੀਜਾ ਦਿਨ ਹੋਇਆ ਇਹਨੂੰ ਸੂਈ ਨੂੰ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਮਾਣ ਪੂਰਾ ਹੋ ਜਾਊਗਾ ਬਿਆਸੀ ਹਜ਼ਾਰ ਚੋਂ?
ਕੋਈ ਹੋ ਜਾਊਗਾ, ਕੋਈ ਗੱਲ ਨਹੀਂ, ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ, ਦੂਰੋਂ ਨੇੜੋਂ ਆਏ ਦਾ ਕੋਈ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਬਾਕੀ ਸੰਧੂ ਸਾਹਿਬ ਗੱਲ ਇਹ, ਕਈ ਵੀਰ ਸਮਝ ਲੈਂਦੇ ਜੋ ਦਸ ਕੱਢਦੇ ਆ, ਆਪਾਂ
ਹਾਂਜੀ,
ਹਾਂਜੀ।
ਜੋ ਪੰਜ ਵੀ ਨਹੀਂ ਕੱਢਦੇ। ਵੀਰ ਮੇਰਾ ਰੇਟ ਦੱਸਤਾ ਵਾ, ਫੋਨ ਉਹੀ ਵੀਰ ਲਾਵੇ।
ਆਪਾਂ ਕੋਈ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਦੇ ਵਣਜਾਰੇ ਵੀਰ ਜੀ ਆਪਾਂ।
ਹਜ਼ਾਰ ਪੰਦਰਾਂ ਸੌ ਚੋਂ ਮਾਣ ਹੋਊ ਬਿਆਸੀ ਚੋਂ, ਜਿੰਨੀਆਂ ਵੀ ਮੱਝਾਂ ਹਜ਼ਾਰ ਪੰਦਰਾਂ ਸੌ ਤੋਂ ਵੱਧ ਮਾਣ ਨਹੀਂ ਹੋਣਾ ਕਿਸੇ ਚੋਂ, ਐਵੇਂ
ਹਾਂਜੀ,
ਹੂੰ ਠੀਕ ਆ।
ਤੁਹਾਨੂੰ ਕਹੀਏ। ਤੇ ਕਈ ਵੀਰ ਜਿੱਦਾਂ ਸੱਤਰ ਲਾਇਆ, ਸੱਠ ਲੈ ਲਾ, ਬਾਹਠ ਲੈ ਲਾ, ਉਹ ਗੱਲ ਨਹੀਂ ਹੈਗੀ, ਆਪਾਂ ਇਹਨਾਂ ਲਕੋਈ ਨਹੀਂ ਰੱਖਿਆ ਇਹਨਾਂ ਵਿੱਚ।
ਹੂੰ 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 ਲਓ ਜੀ, ਜ਼ਰੂਰ,
ਹਾਂਜੀ ਹਾਂਜੀ।
ਮੱਝ ਪੂਰੀ ਹੈਵੀ ਵੱਡੀ ਆ, ਕਿਸੇ ਗੱਲ ਦਾ ਸ਼ੱਕ ਨਹੀਂ।
ਬਿਲਕੁਲ ਪੂਰੇ ਵਜਨ ਲੋਡ ਵਾਲੀ ਆ, ਵੱਡੇ ਕੱਦ ਕਾਠ ਵਾਲੀ ਆ।
ਹਾਂਜੀ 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 ਹਾਂਜੀ
ਤੇ ਬਿਆਸੀ ਚੋਂ ਜਿਹੜਾ ਦੋਸਤੋ ਮਾਨਤਾਨ ਖੁੱਲਾ ਜਿੰਨਾ ਵੀ ਹੋਣਾ ਹੋਇਆ ਜ਼ਰੂਰ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਬਾਅਦ ਅੱਗੇ ਤੁਹਾਨੂੰ ਆਹ ਮੱਝ ਦਿਖਾਉਣੇ ਆ ਦੋਸਤੋ। ਠੀਕ ਆ ਜੀ। ਤੇ
ਇਹਨੂੰ ਵੀ ਅੱਜ ਚੌਥਾ ਦਿਨ ਰਾਜ ਸਿਆਂ ਜਾਂਦਾ ਸੂਈ ਨੂੰ, ਚੌਥਾ ਦਿਨ ਮਗਰ ਕੱਟੀ ਆ।
ਚੌਥਾ ਦਿਨ ਆ ਜੀ। ਆ
ਇਹਦੇ ਥੱਲੇ ਇਸ ਵੇਲੇ ਮਤਲਬ ਰੱਬ ਭਲਾ ਕਰੇ, ਯਾਨੀ ਕਿ ਗਿਆਰਾਂ ਕਿਲੋ ਹੀ ਬੋਲਾ ਲਈ ਫਿਰਦੀ ਆ। ਆਖਣ ਨਾ ਬਾਪੂ ਐਵੇਂ ਆਂਦਾ ਚੋ ਲੈਣਾ, ਚੌਥਾ ਦਿਨ ਜਾਂਦਾ ਵਾ, ਇਹਨੂੰ ਚੋ ਲੈਣਾ।
ਹਾਂ, ਪੂਰੀ ਚਬਾਈ ਵਾਲਾ, ਹਾਂ ਚੋ ਲੈਣਾ ਜੀ।
ਹਾਂ, ਕਈ ਤਾਂ ਆਂਦੇ ਨਾ ਚੌਥੇ ਦਿਨ ਮਤਲਬ ਕੀ ਨਾ ਵਾ ਅੱਠ ਸੱਤ ਕੱਢਦੀਆਂ, ਇਹ ਇਹਦੀ ਕਰਤੂਤ ਹੀ ਇਹੋ ਜਿਹੀ ਹੈ, ਗਿਆਰਾਂ ਕਿਲੋ ਬੋਲਾ ਇਹਦਾ ਚੋ ਲੈਣਾ ਮਤਲਬ ਜਿਹੜਾ।
ਠੀਕ ਆ ਠੀਕ ਆ।
ਹਾਂ, ਇਹ ਕੋਈ ਆਪਣਾ ਘਰ ਵਾਲੇ ਤੀਜਾ ਦੱਸਦੇ ਸੀ, ਕੋਈ ਆਪਦੀ ਸਮਝ ਨਾਲ ਚੌਥਾ ਲਾਵੇ ਪੰਜਵਾਂ ਲਾਵੇ, ਘਰ ਵਾਲੇ ਤੀਜਾ ਦੱਸਦੇ ਸੀ, ਕੋਈ ਸਿੰਘ ਇਹੋ ਜਿਹੇ ਹਿਸਾਬ ਦੇ ਕੱਢੇ ਆ ਤੇ ਸਿੰਘਾਂ ਦਾ ਕਰਕੇ ਹੀ ਆਪਾਂ ਮਤਲਬ ਥੋੜਾ ਜਿਹਾ ਹਿਸਾਬ ਕਿਤਾਬ ਨਹੀਂ।
ਸੂਆ ਚੌਥਾ ਜੀ। ਆ ਆ ਸਿੰਗਾਂ ਤੋਂ ਥੋੜੀ ਜਿਹੀ ਲੱਗਦਾ ਬਸ। ਬਿਲਕੁਲ। ਲਓ ਵੀ ਦੋਸਤੋ, ਚੌਥੇ ਦਿਨ ਦੇ ਵਿੱਚ ਮਗਰ ਕੱਟੀ ਆ, ਸੂਆ ਕੋਈ ਵੀਰ ਤੀਜਾ ਮੰਨ ਲਿਓ, ਚੌਥਾ ਮੰਨ ਲਿਓ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ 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 ਹਾਂਜੀ।
ਠੀਕ ਆ। ਦੰਦ ਪ੍ਰੋਪਰ ਤੁਹਾਨੂੰ ਆਪਾਂ ਦਿਖਾ ਦਿੰਨੇ ਆਹ ਕਰੋ ਚੈੱਕ ਜੀ। ਠੀਕ ਆ, ਆਹ ਦੇਖੋ ਜੀ। ਠੀਕ ਆ ਜੀ।
ਪੂਰਾ ਪਿਓਰ ਚੌਥਾ ਦਿਨ ਰਾਜ ਸਿਆਂ।
ਤੇ ਬਿਲਕੁਲ ਚੌਥਾ ਦਿਨ ਹੈ ਤੇ ਗਿਆਰਾਂ ਕਿਲੋ ਜਿਹੜਾ ਦੋਸਤੋ ਕੋਈ ਵੀਰ ਬੌਲਾ ਮੰਨ ਲੇ।
ਹਾਂਜੀ,
ਠੀਕ ਆ, ਹਾਂ ਬਿਲਕੁਲ
ਕੋਈ ਦੁੱਧ ਮੰਨ ਲੇ, ਕੋਈ ਬੋਲਾ ਮੰਨ ਲੇ, ਯਾਨੀ ਕਿ ਬੋਲੇ ਦੇ ਵਿੱਚ ਹੀ ਥੋੜੀ ਦੁੱਧ ਤੋਂ ਬਾਹਰ ਨਿਕਲੀ, ਉਹ ਚਾਰ ਦਿਨ ਬਣਦਾ ਹੀ ਬਣਦਾ ਵਾ।
ਬੌਲਾ ਤਾਂ ਹੁੰਦਾ ਹੀ ਹੈ ਜੀ, ਬਿਲਕੁਲ।
ਹਾਂਜੀ ਹਾਂਜੀ
ਤੀਸਰੇ ਚੌਥੇ ਦਿਨ ਤੱਕ ਜਿਹੜਾ ਦੋਸਤੋ ਨਾਰਮਲੀ ਬੌਲਾ ਕਾਊਂਟ ਹੀ ਹੁੰਦਾ, ਪਰ ਦੁੱਧ ਇੱਕ ਕਹਿ ਦੇਣਾ ਤੇ ਇੱਕ ਚੋ ਲੈਣਾ।
ਹਾਂਜੀ ਹਾਂਜੀ।
ਠੀਕ ਆ ਜੀ। ਕੋਈ ਵੀਰ ਆਪਦੀ ਦੋ ਟਾਈਮ ਤਸੱਲੀ ਕਰ ਲੇ, ਤਿੰਨ ਟਾਈਮ ਤਸੱਲੀ ਕਰ ਲੇ।
ਉਹ ਖੋਲ।
ਪਸ਼ੂ ਬਿਲਕੁਲ ਜਿਹੜੇ ਸੋਏ ਸਵਾਏ ਦੋਸਤੋ, ਉਹਨਾਂ ਦੇ ਵਿੱਚ ਕੋਈ ਲਕੋਸ਼ ਪੋ ਨਹੀਂ ਹੁੰਦਾ ਹੈਗਾ, ਤਸੱਲੀ ਕਰ ਸਕਦਾ ਕੋਈ ਵੀਰ ਆਪਦੀ ਚਵਾਈ ਕਰਕੇ। ਠੀਕ ਆ।
ਹਾਂਜੀ,
ਆਹ ਦੇਖੋ,
ਚਵਾਈ ਰਾਜ ਸਾਹਿਬ ਬਹੁਤ ਵਧੀਆ, ਇੱਕ ਧਾਰ ਦਾ ਵੀ ਫਰਕ ਨਹੀਂ ਗਾ ਦੇ, ਗਾੜ ਲੈਣਾ ਗਾੜ ਲਾ, ਪਿਛਲੇ ਨਾਲ ਪਿਛਲਾ, ਇੱਕ ਧਾਰ ਦਾ ਵੀ ਫਰਕ ਨਹੀਂ ਇਹਦਾ।
ਠੀਕ ਹੈ ਜੀ। ਸੋ ਵੱਡੇ ਕੱਦ ਕਾਠ ਦੇ ਵਿੱਚ ਹਾਈਟ ਕੱਦ ਆਹ ਵੇਖੋ ਜੀ, ਫੁੱਲ ਵੱਡੀ ਹਾਈਟ ਆ, ਠੀਕ ਆ। ਆਹ ਦੇਖੋ।
ਬਸ ਬਾਕੀ ਰਾਜ ਸਾਹਿਬ ਇਹ ਗੱਲ ਹੈ, ਜਿਹਨੇ ਭੈਣ ਭਰਾ ਨੇ ਪੈਸੇ ਖਰਚਣੇ ਨਾ ਆਪਣੀ ਤੇ ਇਹੋ ਹੀ ਅਗਲੇ ਨੂੰ ਰਕਾਟਿਆ, ਮਤਲਬ ਇਹ ਅਗਲਾ ਚੋ ਕੇ ਵੇਖੇ।
ਹਾਂਜੀ, ਸਹੀ ਆ।
ਜੇ ਹੁਣ ਮੈਂ ਗਿਆਰਾਂ ਦੱਸਿਆ ਨਾ, ਗਿਆਰਾਂ ਦਾ ਨੌ ਨਾ ਨਿਕਲੂਗਾ, ਦਸ ਨਾ ਨਿਕਲੂਗਾ, ਗਿਆਰਾਂ ਹੀ ਨਿਕਲੂਗਾ।
ਹਾਂ, ਅੱਛਾ ਜੀ, ਹਾਂ,
ਅਗਲਾ ਚੋ ਕੇ ਵੇਖੇ ਤੇ ਚੌਥੇ ਦਿਨ ਦੀ ਸੂਈ ਆ।
ਲਓ ਜੀ।
ਹਾਂਜੀ, ਇਹਨੂੰ ਚੋ ਕੇ ਵੇਖੇ ਕਿਤੇ ਐ ਨਾ ਮਤਲਬ ਚੋਂਦਿਆਂ ਨਜ਼ਾਰਾ ਆਉਂਦਾ ਉਹਦੇ।
ਹਾਂ
ਹਾਂ, ਐ ਬਾਲਟੀ ਆਉਂਦੀ ਛਾਂ ਛਾਂ ਕਰਦੀ, ਇੱਕ ਗੱਲਾਂ ਨਹੀਂ ਗੀਆਂ।
ਹੈਂ, ਲੈ ਜੀ, ਫਿਰ ਕਿੰਨੇ ਚ ਡਾਉਣੀ ਅੱਜ?
ਹਾਂਜੀ ਵੀਰ ਜੀ। ਹਾਂ, ਇਹ ਮਤਲਬ ਡਾਉਣ ਵਾਲੀ ਗੱਲ ਹੀ ਕਰਨੀ ਆ, ਹੈ ਤੇ ਕੁੜੀ ਆ ਵੀ ਲੱਖ ਦੇ ਅੰਦਰ ਬਾਹਰ ਆ, ਨੱਬੇ ਦੇ, ਪਚਾਸੀ ਦੇ ਹੈ।
ਹਾਂ,
ਇਹ ਆਪਾਂ ਹਾਂ ਨਾ ਤਿਹੱਤਰ ਹਜ਼ਾਰ ਦੀ ਦੇਣੀ ਆ।
ਤਿਹੱਤਰ ਦੀ।
ਹਾਂਜੀ, ਆ ਆ ਆ
ਅੱਛਾ ਜੀ, ਤਿਹੱਤਰ ਹਜ਼ਾਰ ਦੀ ਜਿਹੜੀ ਦੋਸਤੋ, ਠੀਕ ਆ, ਮੁੱਲ ਆ ਤਿਹੱਤਰ ਹਜ਼ਾਰ ਦੀ ਇਹ ਜਿਹੜੀ ਮੱਝ ਤੁਹਾਨੂੰ ਦਿੱਤੀ ਜਾਊ।
ਹਾਂਜੀ, ਕੋਈ ਭੈਣ ਭਰਾ ਦਾ ਕੋਈ ਛੋੜ ਛੱਪਾ ਕਰ ਦਾਂਗੇ ਤੇ ਬਹੁਤਾ ਕੋਈ ਇਹ ਨਾ ਸਮਝੇ ਮਤਲਬ ਦੋ ਚਾਰ ਦਾ ਇਹ ਚ ਗਏ ਵਿਆ ਕੋਈ, ਮਤਲਬ ਚੋਂ ਪੰਜ ਸੱਤ ਸੌ ਆਪਾਂ ਮਾਨ ਤਾਨ ਕਰ ਦਾਂਗੇ।
ਹਾਂ ਹਾਂ ਹਾਂ,
ਹਾਂਜੀ, ਆਂਦੇ ਹੁੰਦੇ ਆ ਕੋਈ ਇਹਨੂੰ ਨਾਰਾਜ਼ ਨਹੀਂ ਕਰਨਾ ਆ, ਕੋਈ ਮਤਲਬ ਆਂਦੇ ਪੰਜ ਸੱਤ ਸੌ ਹਜ਼ਾਰ ਬਦਲੇ, ਕਿਸੇ ਨੂੰ ਨਾਰਾਜ਼ ਨਹੀਂ ਕਰਨਾ।
ਨਾਰਾਜ਼ ਨਹੀਂ ਕਰਨਾ। ਆਹ ਲਓ ਵੀ ਦੋਸਤੋ, ਬਿਲਕੁਲ ਬਿਲਕੁਲ, ਹੂੰ, ਬਿਲਕੁਲ।
ਪਰ ਮੱਝ ਜਿਹਨੇ ਇਹ ਲੈਣੀ ਹੈ ਚੋ ਕੇ ਵੇਖੇ, ਕੋਈ ਵੀ ਜਿਹੜੀ ਲੈਣੀ ਆ, ਇੱਕ ਇਹ ਨਹੀਂ ਮਤਲਬ ਚੁਆਈ ਚ ਮਾੜੀ ਨਹੀਂ ਕੀ ਕੋਈ ਵੀ। ਹਾਂਜੀ,
ਲਓ ਵੀ ਦੋਸਤੋ, ਚੁਆਈ ਕਰਕੇ ਪਸ਼ੂ ਭਾਈ ਭਾਊ ਸਾਹਿਬਾਂ ਦੇ ਵੀ ਚੁਆਈ ਕਰਕੇ ਖਰੀਦੋ।
ਹੁਣ ਰਾਜ ਸਿੰਘ ਆਪਾਂ ਰਾਜ ਸਿੰਘ ਆਪਾਂ ਹੁਣ ਚਵਾਇਆ ਚੋ ਤੇ ਆਪਾਂ ਜੀ ਕਰਦਾ ਚਵਾ ਦਈਏ, ਪਰ ਆਪਣੇ ਨਾਗ ਜਿਆਦੇ ਚਵਾਈ ਹੋਣੀ ਨੀ ਗੀ, ਹੈ ਕਿ ਨਹੀਂ ਗੱਲ?
ਨਹੀਂ ਹੋਣੀ ਜੀ ਕੰਮ, ਉਹ ਮੈਨੂੰ ਲੱਗਦਾ ਵੀ ਆਪਾਂ ਦਸ ਤੋਂ ਬਾਰਾਂ ਨਗ ਦਿਖਾਉਣੇ ਆ।
ਕਿਉਂ ਫਿਰ ਘੰਟਾ ਡੇਢ ਘੰਟੇ ਦੀ ਵੀਡੀਓ ਬਣ ਜਾਣੀ ਆ ਤੇ ਫਿਰ ਰੁਕ ਜਾ ਨਹੀਂ ਹੋਣਾ ਕੰਮ।
ਬਿਲਕੁਲ, ਨਹੀਂ ਨਹੀਂ ਜੀ,
ਜੀ ਤੇ ਕਰਦਾ ਸੀ ਚਵਾ ਚਵਾ ਕੇ ਕਰਾਂ ਵਿਖਾਈਏ ਬਾਲਟੀਆਂ ਭਰੀਆਂ, ਪਰ ਉਹ ਟਾਈਮ ਨਹੀਂ ਹੋਣਾ। ਹੁਣ ਇੱਕ ਦੋ ਨਾਗ ਹੁਣ ਤੇ ਚਵਾ ਦਈਏ ਆਪਾਂ।
ਨਹੀਂ ਹੈਗਾ ਗਾ। ਸਹੀ ਸਹੀ ਹੈ, ਸਹੀ ਹੈ ਜੀ।
ਹਾਂਜੀ
ਆਹ ਆ ਗਈ ਅਗਲੇ ਬੰਨੇ ਆਪਣੇ ਕੋਲ ਇੱਕ ਹੋਰ ਬਹੁਤ ਵਧੀਆ ਮੱਝ ਆ ਦੋਸਤੋ।
ਹਾਂਜੀ, ਇਹਨੂੰ ਰਾਜ ਸਿੰਘ ਇਹਦੇ ਮਗਰ ਵੇਖ ਹੀ ਲਈ ਕੱਟਾ ਤੇ ਕੱਟੀ ਆ, ਇਹਦੇ ਮਗਰ ਆ ਗਿਆ ਕੱਟਾ ਤੇ ਇਹਨੇ ਜਾਣੀ ਕਿ ਇਹਨੂੰ ਬਾਰਾਂ ਕੁ ਦਿਨ, ਗਿਆਰਾਂ ਬਾਰਾਂ ਦਿਨ ਸੂਈ ਨੂੰ ਹੋ ਗਏ ਆ।
ਹੈ, ਕੱਟਾ ਜੀ। ਹਾਂ ਹਾਂ
ਇਹਦੇ ਥੱਲੇ ਭਾਵੇਂ ਕੋਈ ਪੰਜ ਦਿਨ ਚੋਈ ਜਾਵੇ, ਤੇਰਾਂ ਕਿਲੋ ਦੁੱਧ ਆ ਇਹਦੇ ਥੱਲੇ।
ਹਾਂ, ਤੇਰਾਂ ਕਿਲੋ।
ਹਾਂ, ਤੇਰਾਂ ਕਿਲੋ ਦੁੱਧ ਆ, ਭਾਵੇਂ ਕੋਈ ਚਾਰ ਦਿਨ ਚੋਵੇ।
ਭਾਊ ਜੀ, ਵੀ ਤੁਸੀਂ ਤੇਰਾਂ ਕਿਲੋ ਕਹਿ ਦਿੰਦੇ, ਫਿਰ ਚਵਾਉਣਾ ਵੀ ਹੈਗਾ।
ਮੈਂ ਨਾ ਚੋਣਾ ਦੇ ਚਵਾਉਣਾ ਦੇ, ਇਹ ਥੋੜਾ ਗੱਲਾਂ ਨਾ ਕੋਈ ਨਿਆਣਾ ਤੇ ਰਾਜ ਸਿੰਘ ਝੂਠ ਮਾਰਦੇ, ਸੌਰਾ ਮਾਰਦੇ, ਤੇ ਜੇ ਕੋਈ ਦੋ ਤੇ ਟਾਈਮ ਚਾਹੂ ਤੇ ਮੁੜ ਕੇ ਲੁਕੜਾ ਕਿਹੜੇ ਅੰਦਰ ਆ,
ਆਹੋ, ਚਵਾਉਣਾ ਪੈਣਾ। ਹਾਂਜੀ ਹਾਂਜੀ, ਬਿਲਕੁਲ ਸਹੀ ਹੈ, ਬਿਲਕੁਲ ਜੀ।
ਫੇਰ ਅਗਲੇ ਨੂੰ ਮੂੰਹ ਵਿਖਾਉਣਾ ਪੈਣਾ, ਅਗਲੇ ਨੇ ਬਾਲਟੀ ਕਰਕੇ ਐ ਵੇਖਣਾ ਹੈ, ਤੇ ਮਤਲਬ ਗੱਲਾਂ ਵਾਲਾ ਨਹੀਂ।
ਆਹੋ, ਹਾਂ, ਆਹ ਇੱਕ ਥੱਲਾ ਨਹੀਂ ਕੱਜਿਆ ਗਿਆ।
ਹਾਂ, ਮੈਂ ਕਹਿੰਦਾ ਆਪਾਂ ਮਤਲਬ ਆਪਣੇ ਘਰੇ ਅਗਲੇ ਦੀ ਵੀ ਗੱਲ, ਅਗਲਾ ਸੇਵਾ ਦੀ ਗੱਲ, ਆਪਣੇ ਘਰੇ ਅਗਲਾ ਚਾਰ ਡੰਗ ਭਾਵੇਂ ਚੋਵੇ।
ਠੀਕ ਆ ਜੀ, ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਠੀਕ ਨਹੀਂ ਗੱਲ, ਜੋ ਹੈਗਾ ਆਪਾਂ ਉਹ ਦੱਸਣਾ, ਅਗਲਾ ਤਸੱਲੀਆਂ ਕਰੇ ਆਣ ਕੇ।
ਨਹੀਂ ਸਹੀ ਆ, ਨਹੀਂ ਤਸੱਲੀ ਨਹੀਂ ਭਾ, ਹਾਂ, ਨਹੀਂ ਨਹੀਂ, ਭਾਊ ਪੂਰੀ ਆਪਣਾ ਤਸੱਲੀ ਦੇ ਰਿਹਾ ਜੀ।
ਹਾਂਜੀ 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 ਹਾਂਜੀ, ਖੋਲੀ ਕਰ
ਖੁੱਲ ਗਏ ਗਰਲਾਲ। ਤੇ ਇਹਨੂੰ ਦਿਨ ਆਪਾਂ ਦੱਸਦੇ ਸੀਗੇ
ਇਹਨੂੰ ਦਿਨ ਮਤਲਬ ਬਾਰਾਂ ਤੇਰਾਂ ਹੋ ਗਏ ਆ।
ਬਾਰਾਂ ਤੇਰਾਂ।
ਕਿਉਂ ਆਪਾਂ ਮਤਲਬ ਬਾਰਾਂ ਤੇਰਾਂ ਤੋਂ ਇਹ ਨਹੀਂ ਅੱਠ ਦੱਸਣੇ ਆ, ਜਿੰਨਾ ਹੋਇਆ ਵਾ ਉਦੋਂ ਕੋਈ ਇੱਕ ਅੱਧੇ ਦਿਨ ਦਾ ਉਧਰ ਉਧਰ ਹੀ ਉਹ ਆਖਦਾ ਵੀਰ, ਇਹ ਨਹੀਂ ਕਿ ਇਹਨੂੰ ਵੀਹ ਦਿਨ ਹੋਏ ਤੇ ਆਪਾਂ ਇਹਦੇ ਦੱਸੀਏ ਨੌ ਦਿਨ ਹੋਏ ਆ, ਉਹ ਗੱਲ ਨਹੀਂ।
ਹਾਂਜੀ, ਬਿਲਕੁਲ ਜੀ। ਲਓ ਜੀ ਵੀ ਦੋਸਤੋ, ਬਾਰਾਂ ਦਿਨ ਦਾ ਸਮਾਂ, ਮਗਰ ਮੇਲਕਾ ਵਾ, ਨੀਲੀ ਦਾ ਮਗਰ ਕੱਟਾ।
ਹਾਂਜੀ ਹਾਂਜੀ,
ਤੇ ਇਹ ਜਿਹੜੀ ਦੋਸਤੋ ਤੁਸੀਂ ਮੱਝ ਦੇਖ ਰਹੇ ਹੋ ਬਿਲਕੁਲ ਸਕਰੀਨ ਦੇ ਉੱਪਰ, ਕਸਮੇ ਲੇਵੇ ਦੀ ਆ, ਕੰਪੈਕਟ ਆਰਡਰ ਆ। ਦੁੱਧ ਜਿਹੜਾ ਦੋਸਤੋ ਆਪਾਂ ਕਈ ਵਾਰ ਜੱਜਮੈਂਟ ਨਹੀਂ ਹੁੰਦੀ ਇਹੋ ਜਿਹੇ ਪਸ਼ੂ ਦੀ ਵੀ ਦੁੱਧ ਜਿੰਨੀ ਉਮੀਦ ਹੁੰਦੀ ਉਸ ਤੋਂ ਵੱਧ ਹੀ ਦਿੰਦਾ। ਵੇਖੋ, ਆਹੋ।
ਇਹ ਰਾਜ ਸਿੰਘ ਜਿਹੜਾ ਵੀ ਕੋਈ ਚਾਹੂਗਾ ਉਹ ਇਹ ਬੈਠਾ ਇਹ ਵੇਖੂਗਾ ਇਹ ਚ ਦੁੱਧ ਮਤਲਬ ਤੁਰਿਆ ਕਿੱਥੋਂ ਆਉਂਦਾ।
ਅੱਛਾ ਜੀ,
ਹਾਂਜੀ, ਉਹ ਵੇਖੂਗਾ ਦੁੱਧ ਤੁਰਿਆ ਕਿੱਥੋਂ ਆਉਂਦਾ ਵਾ।
ਕਿੱਥੋਂ ਆਉਂਦਾ? ਹਾਂ ਬਿਲਕੁਲ ਬਿਲਕੁਲ।
ਵੇਖਣ ਨੂੰ ਕਸਮਾਂ ਚੱਡਾ ਵਾ, ਕਿਸੇ ਨੇ ਆਖਣਾ ਇਹ ਤੇ ਮਹਾ ਕੀ ਨਾ ਬਾਪੂ ਫੜਾ ਹੀ ਮਾਰਦਾ, ਇਹ ਤੇ ਅੱਠ ਕਿਲੋ ਵਾਲੀ ਆ, ਪਰ ਜਿਹਨੇ ਖੜਨੀ ਆ ਦੋ ਟਾਈਮ ਚੋਵੇ।
ਹਾਂ ਲਓ ਜੀ, ਇਹ ਸਹੀ ਗੱਲ ਆ ਬਿਲਕੁਲ।
ਠੀਕ ਨਹੀਂ ਗੱਲ? ਦੋ ਟਾਈਮ ਚੋਵੇ, ਪੈਸੇ ਲਾਉਣੇ ਆ, ਤੇ ਜੇ ਕੋਈ ਉਤਰਾ ਵੀ ਖੜਦਾ ਤੇ ਆਪਣੀ ਗਰੰਟੀ ਆ, ਤੇ ਇਹਨਾਂ ਵਾ ਸੇਵਾ ਕਰਨੀ ਪੈਣੀ ਆ।
ਹੂੰ ਲਓ ਵੀ ਦੋਸਤੋ, ਬਿਲਕੁਲ ਬਿਲਕੁਲ।
ਇਹ ਨਹੀਂ ਮਤਲਬ ਕਿਲੋ ਡੇਢ ਕਿਲੋ ਪਾ ਤੇ ਪਈ ਇਹ ਬਾਪੂ ਆਂਦਾ ਸੀ ਗਿਆਰਾਂ ਤੇ ਗਿਆਰਾਂ ਤੇ ਫਿਰ ਕਿੱਥੇ ਲੱਭਣਾ, ਫੇਰ ਤੇ ਅੱਠ ਨੌ ਹੀ ਰਹਿਣਾ।
ਹਾਂ ਵੰਡ ਬਿਲਕੁਲ
ਕਿਉਂ ਇਹਨੂੰ ਜੇ ਗਿਆਰਾਂ ਕੱਢਦੀ ਆ ਤੇ ਇਹਨੂੰ ਪੰਜ ਚਾਰ ਕਿਲੋ ਵੰਡ ਵੀ ਪਾਉਣਾ ਪੈਣਾ, ਪੂਰਾ ਵੰਡ ਪਾਉਣਾ ਪੈਣਾ, ਚਾਰ ਟਾਈਮ ਪਾਣੀ ਢਾਉਣਾ ਪੈਣਾ ਵਾ ਆਪਦਾ, ਭਾਵੇਂ ਮੂੰਹ ਨਾ ਧੋਵੇ, ਇਹਦਾ ਧੋਣਾ ਪੈਣਾ,
ਨਹੀਂ, ਪੂਰਾ ਵੰਡ ਲੋਡ ਕਰਨਾ ਪੈਣਾ ਜੀ। ਹਾਂਜੀ ਹਾਂ ਹਾਂ ਫਿਰ ਗਿਆਰਾਂ ਕਿਲੋ ਆ।
ਫੇਰ ਗਿਆਰਾਂ ਹੋਣਾ ਵਾ। ਜੇ ਰਾਜ ਸਿਆ ਆਪਾਂ ਸਵੇਰੇ ਪਾਣੀ ਢਾਤਾ ਤੇ ਸ਼ਾਮਾਂ ਨੂੰ ਚੋਣ ਲੱਗਿਆ ਛੋ ਛੋ ਕਰ ਲੈਣਾ, ਉਹ ਗੱਲ ਨਹੀਂ ਬਣਨੀ।
ਹੂੰ ਹੂੰ ਸਹੀ ਆ, ਇੰਨੀ ਕੁ ਸਾਂਭ ਸੰਭਾਲ ਪੈਂਦੀ ਆ।
ਜੇ ਆਂਦੀ ਨਾ ਪੱਖੀ ਝਾਲਾ ਤੇ ਪੱਖੀ ਵੀ ਝੱਲਣੀ ਪੈਣੀ ਆ, ਫੇਰ ਦੁੱਧ ਕੱਢਦੀਆਂ। ਫਾਂ ਤਾਂ ਵੇਖਿਆ ਹੀ ਆ ਤੇ ਜਿਹੜੀ ਆਂਦੀ ਪੱਖੇ ਥੱਲੇ ਜਾਣਾ ਨੂੰ ਪੱਖੇ ਥੱਲੇ ਬੱਧਾ, ਜਿਹੜੀ ਧੁੱਪ ਵਗਦੀ ਉਹਨੂੰ ਆ ਕੱਟੀ ਧੁੱਪ ਮੰਗਦੀ ਧੁੱਪੇ ਬੰਨਤੀ ਆ ਚੂਰੀ।
ਹਾਂ ਹਾਂ ਜਿਹੜੀ ਕਹਿੰਦੀ ਚੂਰੀ ਖਾਣੀ ਉਹ ਚੂਰੀ।
ਹਾਂ ਸਹੀ ਗੱਲ ਹੈ, ਚੂਰੀ ਖਵਾਉਣੀ ਪੈਂਦੀ ਆ ਗੋਲੀ, ਜੇ ਜੋ ਕੋ ਮੰਗਦੀਆਂ ਨਾ ਮੂੰਹੋਂ।
ਹਾਂ ਜਿਹਨੂੰ ਜਿਹਨੂੰ ਗੋਲੀ ਵਾਲੀ ਫੀਡ ਗੋਲੀ ਆਉਂਦੀ ਆ। ਹਾਂ ਹਾਂ
ਹੁਣ ਅਸੀਂ ਕੱਲ ਅੱਧਾ ਘੰਟਾ ਪਾਸੇ ਗਏ ਤੇ ਮਗਰੋਂ ਸਾਰੀਆਂ ਮੱਝਾਂ ਹੜਾਂ ਹੜਾਂ ਕਰਨ ਡਈਆਂ ਸੀ, ਤੇ ਫੇਰ ਮਗਰ ਭਤੀਆ ਜੀਤ ਆਇਆ, ਉਹਨੂੰ ਵੀ ਜਾਣਦੀਆਂ ਵਾ ਆਪਣਾ ਹੀ ਆ, ਤੇ ਫੇਰ ਡਿੰਗਣੋਂ ਹਟੀਆਂ।
ਹਾਂ ਹਾਂ ਆ ਲੈ ਵੀ ਆਪਣੇ ਜੀਆਂ ਵਾਲਾ ਹਿਸਾਬ ਕਿਤਾਬ ਹੈਗੇ।
ਹਾਂ ਆਪਣੇ ਜੀਆਂ ਦਾ ਅੱਧਾ ਘੰਟਾ ਪਾਸੇ ਹੋ ਜਾਈਏ ਤੇ ਨਹੀਂ ਪਊ।
ਤੇ ਇਹ ਇਹਦਾ ਕੀ ਮੁੱਲ ਰਹੂਗਾ ਫਿਰ ਜੀ?
ਇਹਦਾ ਵੀਰ ਜੀ ਭਾਵੇਂ ਤੋਂ ਤਰ੍ਹਾਂ ਲੱਖ ਕਰੀਏ ਨੱਬੇ ਕਰੀਏ, ਇਹ ਆਪਾਂ ਮਤਲਬ ਜੋ ਦੇ ਲਿਆ ਇਹਦਾ ਤਿਰਾਸੀ ਹਜ਼ਾਰ ਰੁਪਈਆ ਵਾ, ਤਿਰਾਸੀ ਹਜ਼ਾਰ ਦੇ ਲੈ।
ਹਾਂ ਹਾਂ ਤਿਰਾਸੀ। ਲੈ ਲੈ
ਹਾਂ ਇਹ ਚੋਂ ਮਤਲਬ ਦੋ ਤਿੰਨ ਸੌ ਛੋੜ ਹੀ ਹੈ, ਨੱਬੇ ਵਾਲੀ ਆ।
ਹਾਂ ਹਾਂ
ਕੋਈ ਚੋਹ ਤੇ ਆਖਣਾ ਬਾਪੂ ਨੇ ਮੁੱਲ ਕੀ ਕੀਤਾ ਵਾ, ਪਰ ਦੇ ਲਿਆ ਤਿਰਾਸੀ ਹਜ਼ਾਰ, ਉਹ ਚੋਂ ਛੋੜ ਛੱਪਾ ਹੀ ਹੋਣਾ ਵਾ।
ਅੱਛਾ ਲਓ ਜੀ, ਤਿਰਾਸੀ ਹਜ਼ਾਰ ਦੇ ਦੋਸਤੋ ਛੋਟ ਚੱਪਾ, ਠੀਕ ਆ।
ਹਾਂਜੀ ਤਿਰਾਸੀ ਹਜ਼ਾਰ ਚੋਂ ਛੋੜ ਛੱਪਾ ਹੀ।
ਮਗਰ ਨੀਲੀ ਦਾ ਕੱਟਾ, ਬਿਲਕੁਲ ਕਸਮੇ ਲੇਵੇ ਦੀ ਤੁਹਾਨੂੰ ਅਗਲੀ ਮੱਝ ਦਿਖਾਈ ਹੈ, ਬਹੁਤ ਵਧੀਆ।
ਹਾਂਜੀ ਹਾਂਜੀ ਰਾਜ ਸਿੰਘ ਇਹ ਨਹੀਂ ਆਪਾਂ ਮਤਲਬ ਕਿੱਲੇ ਦੇ ਬਾਹਨ ਛੱਡਣੀਆਂ, ਕਿਸੇ ਚੋਂ ਬਾਰਾਂ ਹੋ, ਕਿਸੇ ਚੋਂ ਪੰਦਰਾਂ ਹੋ, ਕਿਸੇ ਚੋਂ ਅਠਾਰਾਂ ਹੋ, ਲੱਭਦਾ ਜਾਵੇ ਤੇ ਮਗਰੀ ਹੁਣ ਤਿੰਨ ਚਾਰ ਦੇ ਮਗਰ ਖਰੀਦੀਆਂ ਵਾ, ਤੇ ਜੇ ਆਪਾਂ ਇਹਨਾਂ ਦਾ ਆਖੀਏ ਪੰਜ ਪੰਜ ਸੱਤ ਸੱਤ ਸਾਨੂੰ ਲੱਭੇ ਨਹੀਂ, ਠੀਕ ਆ ਗੱਲ, ਤੇ ਫੇਰ ਲਿਆਈਏ
ਠੀਕ ਆ। ਆਹੋ ਤੇ ਉਹ ਬਿਲਕੁਲ ਬਿਲਕੁਲ।
ਇਹ ਚੋਂ ਸਿਰਫ ਦੋ ਤਿੰਨ ਸੌ ਛੋਟ ਹੀ ਹੋਣੀ, ਤਿੰਨ ਸੌ ਤੋਂ ਵੱਧ ਨਹੀਂ।
ਹੈ ਹੁਣ। ਹਾਂ ਪੂਰਾ ਖਿਜਮਾ ਕੰਮ ਆਪਾਂ ਉੜਦੀ ਗਾਲੀ ਗੱਲ ਹੀ ਕੀਤੀ ਆ ਤੇ।
ਹੂੰ ਹੂੰ
ਹਾਂਜੀ ਬਾਕੀ ਰਾਜ ਸਿੰਘ ਜਿਹੜੀ ਮਰਜ਼ੀ ਮੱਝ ਅਗਲਾ ਦੋ ਤਿੰਨ ਦਿਨ ਚੋਵੇ, ਸਾਈ ਤੋਂ ਬਿਨਾਂ ਭਾਵੇਂ ਆਣ ਕੇ ਚੋਵੇ, ਕੋਈ ਗੱਲ ਹੀ ਨਹੀਂ।
ਉੱਡਦੀਆਂ ਜਾਣਗੇ। ਹੂੰ ਸਹੀ ਆ ਸਹੀ ਆ ਸਹੀ ਆ ਸਹੀ ਆ। ਨਹੀਂ ਜੀ
ਪਰ ਰਾਜ ਸਿੰਘ ਗੱਲ ਇਹ ਆ ਛੇਤੀ ਆਪਾਂ ਨੂੰ ਥੋੜੀ ਜੀ, ਜਿਹਨੇ ਮੱਝ ਉਹਦੀ ਪੱਕੀ ਹੋਣੀ ਜਿਹਨੇ ਪੰਜ ਹਜ਼ਾਰ ਸਾਈ ਪਾਈ, ਹਜ਼ਾਰ ਵਾਲੇ ਦੀ ਕੋਈ ਪੱਕੀ ਨਹੀਂ ਸਾ, ਉਹ ਕਿਉਂ ਹਜ਼ਾਰ ਪੰਜ ਸੌ ਪਾ ਕੇ ਅਗਲਾ ਚਾਰ ਦਿਨ ਮੁੜ ਕੇ ਫੋਨ ਹੀ ਨਹੀਂ ਚੁੱਕਦਾ, ਹੈ ਕਿ ਨਹੀਂ ਗੱਲ?
ਬਿਲਕੁਲ ਜੀ ਬਿਲਕੁਲ ਇਹ ਵੀ ਹੁੰਦਾ, ਬਿਲਕੁਲ ਜੀ
ਆਪਣੀ ਤੇ ਸੋਹਣਾ ਗੱਲ ਕੋਈ ਨਹੀਂ, ਪਰ ਫੇਰ ਵੀ ਕੋਈ ਵੇਲਾ ਹੁੰਦਾ ਵਾ। ਹਾਂਜੀ ਹਾਂਜੀ ਕੋਈ ਅਗਲੇ ਦੇ ਮੱਝ ਨਾ ਪਸੰਦ ਆਵੇ, ਜਿੰਨਾ ਦੁੱਧ ਦੱਸਿਆ ਵਾ, ਕੋਈ ਥਣ ਚ ਆ, ਉਹਦੀ ਸਾਈ ਵਾਪਸ ਹੋਊ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਠੀਕ ਆ, ਇਹ ਜ਼ਰੂਰ ਤੁਸੀਂ।
ਜੇ ਅਗਲਾ ਐਵੇਂ ਹੀ ਥਣ ਥੁਣ ਮਰੋੜੇ, ਉਹਦੀ ਫਸਾਈ ਨਹੀਂ ਵਾਪਸ ਕਰਨੀ। ਜੋ ਗੱਲਾਂ ਦੱਸੀਆਂ ਉਹ ਗੱਲਾਂ ਹੋਣਗੀਆਂ।
ਠੀਕ ਹੈ ਜੀ, ਠੀਕ ਆ, ਬਿਲਕੁਲ ਜੀ।
ਗੱਲਾਂ ਦੋਸਤੋ ਸੱਚੀਆਂ ਤੇ ਸੱਚੀਆਂ ਕਿਤੇ ਕਿਤੇ ਵੀਰ ਨੂੰ ਕਿਸੇ ਕੌੜੀਆਂ ਵੀ ਲੱਗਣਗੀਆਂ, ਕਿਉਂਕਿ ਸੱਚੀਆਂ ਗੱਲਾਂ ਨੇ, ਕਿਉਂਕਿ ਪਸ਼ੂ ਬਾਅਦ ਵਿੱਚ ਨਾ ਡੱਕਿਆ ਜਾਂਦਾ ਬਹੁਤੇ ਵੀਰ।
ਹਾਂਜੀ ਹਾਂ, ਨਹੀਂ ਆਪਾਂ ਸਚਾਈ ਵਰਤਣੀ ਰਾਜ ਸਿਆਂ, ਡੱਕਿਆ ਜਾਂਦਾ ਵਾ।
ਜੋ ਦੱਸਿਆ ਹੁੰਦਾ ਹਾਈਟ ਕੱਦ ਵੀ ਦੱਸ ਦਈਦਾ, ਥਣਾਂ ਦੀ ਚਵਾਈ ਵੀ ਦੱਸ ਦਈਦੀ ਆ।
ਹਾਂਜੀ ਹਾਂਜੀ ਹਾਂਜੀ
ਉਹਨਾਂ ਚੀਜ਼ਾਂ ਤੋਂ ਇਲਾਵਾ ਜੇਕਰ ਕੋਈ ਵੀਰ ਆਣ ਕੇ ਕੋਈ ਨਜਾਇਜ਼ ਫਰਕ ਕੋਈ ਕੱਢਦਾ, ਵੈਸੇ ਪਸੰਦ ਵੈਸੇ ਨਹੀਂ ਪਸ਼ੂ ਦਾ ਜਾਂ ਪੈਸੇ ਦਾ ਅਰੇਂਜਮੈਂਟ ਨਹੀਂ ਹੁੰਦਾ ਕਿ ਦੋ ਤਿੰਨਾਂ ਦਿਨਾਂ ਬਾਅਦ ਆਣ ਕੇ ਉਹ।
ਹਾਂਜੀ ਹਾਂਜੀ ਹਾਂਜੀ। ਹੁਣ ਰਾਜ ਸਿੰਘ ਕਈ ਦੂਰੋਂ ਸਾਈ ਪਾ ਕੇ, ਤੁਹਾਡੀ ਗੱਲ ਟੋਕਦਾ ਮੈਂ, ਦੂਰੋਂ ਸਾਈ ਪਾ ਕੇ ਅਗਲਾ ਪੰਜ ਚਾਰ ਹਜ਼ਾਰ ਤੇ ਮੁੜ ਕੇ ਅਗਲਾ ਆਂਦਾ ਮੈਨੂੰ ਤੇ ਸਤਾਰਾਂ ਹਜ਼ਾਰ ਕਿਰਾਏ ਦਾ ਪੈਂਦਾ ਵਾ। ਆਪਾਂ ਤੇ ਉਹਦੇ ਹਜ਼ਾਰ ਪੰਜ ਸੌ ਲੈਣਾ ਵਾ ਤੇ ਆਪਾਂ ਉਹ ਚੋਂ ਵੱਡੀ ਗੱਲ ਪੰਜ ਸੌ ਰੁਪਈਆ ਹੋਰ ਛੋੜ ਕਰ ਦਾਂਗੇ ਤੇ ਆਪਾਂ ਹੁਣ ਕਿਰਾਇਆ ਤੇ ਕਿਸੇ ਦਾ ਭਰ ਨਹੀਂ ਸਕਦਾ, ਅਗਲਾ ਆਪਦੀ ਸਮਝ ਨਾਲ ਸਾਈ ਪਾਵੇ।
ਸਹੀ ਹੈ ਜੀ, ਸਹੀ ਹੈ ਬਿਲਕੁਲ।
ਹਾਂਜੀ ਹਾਂਜੀ
ਤੇ ਅੱਗੇ ਤੋਰੀਏ ਆਪਾਂ ਗੱਲ ਨੂੰ, ਆਹ ਦੋ ਮੱਝਾਂ ਆਪਣੇ ਕੋਲ ਗੱਭਣ ਹੀ ਆ ਜੀ,
ਹਾਂਜੀ। ਹਾਂ, ਇਹ ਗੱਬੜਾ ਇਹ ਕੋਈ ਮਤਲਬ ਪੰਜ ਸੱਤ ਦਿਨ ਖੜਦੀ ਰਾਜ ਸਿਆਂ।
ਪੰਜ ਸੱਤ ਦਿਨ ਲੈ ਜੂ ਦੋਸਤੋ, ਤੇ ਸੂਆ ਤੀਜਾ ਸੂਗੀ।
ਹੋਰ ਗੱਲ ਮਤਲਬ ਇਹ ਘਰ ਵਾਲੇ ਤੇ ਦੂਜਾ ਕਹਿੰਦੇ ਆ, ਕੋਈ ਆਪਦੀ ਸਮਝ ਨਾਲ ਤੀਜਾ ਵੀ ਲਾ ਲੇ।
ਲਓ ਜੀ, ਖੋਲੋ ਗਰਲਾਲ। ਲਓ ਵੀ ਦੋਸਤੋ, ਪੰਜ ਸੱਤ ਦਿਨ ਲੈ ਜਾਊਗੀ। ਬਾਕੀ
ਸਿੰਗੀ ਬਹੁਤ ਨਿੱਕੀ ਆ,
ਸਿੰਘ ਤੇ ਕੋਈ ਸਾਰੀ ਦਿਹਾੜੀ ਮਿਸਤਰੀ ਡਿਆ ਰਵੇ ਤੇ ਮੇਰੇ ਹਿਸਾਬ 'ਚ ਦੁਕਾਨ ਤਾਂ ਹੀ ਇਹੋ ਜਿਹਾ ਕੋਈ ਘਰ ਨਹੀਂ ਸਕਦਾ, ਜਾਣੀ ਕਿ ਕੋਈ ਉਤਰਾ ਬਣਾਉਣ ਲੱਗ ਪਏ, ਮਹਾਰਾਜ ਨੇ ਇਹੋ ਜਿਹਾ ਇਹਨੂੰ ਸਿੰਘ ਲਾਇਆ।
ਛੋਟੇ ਹਾਂ ਠੀਕ ਆ।
ਹਾਂਜੀ, ਤੇ ਦਿਨ ਪੰਜ ਸੱਤ ਖੜਦੀ ਆ, ਕੋਈ ਮਤਲਬ ਚੱਡਾ ਐ ਆਉਂਦਾ ਕੁੜੀ ਆ ਖਰਬੂਜੇ ਆਉਂਦੇ।
ਲਓ ਜੀ, ਬਿਲਕੁਲ। ਸੋ ਦੋਸਤੋ ਦੂਜਾ ਸੂਆ ਕੋਈ ਵੀਰ ਤੀਜਾ ਮੰਨ ਸਕਦਾ, ਠੀਕ ਹੈ ਜੀ।
ਹਾਂਜੀ,
ਹਾਈਟ ਮੀਡੀਅਮ, ਵੇਲ ਤੁਸੀਂ ਵੇਖੋ, ਵੇਲ ਲੰਬਾਈ ਦੀ ਬਹੁਤ ਜ਼ਿਆਦਾ ਸੋਹਣੀ ਆ, ਲੰਬੀ ਆ ਤੇ ਬਿਲਕੁਲ ਕੱਦ ਕਾਠ ਸੋਹਣਾ। ਆਹ ਵੇਖੋ, ਘੱਟੋ ਘੱਟ ਵੀ ਪੰਜ ਸੱਤ ਦਿਨ ਹਜੇ ਕੱਢਦੀ ਆ, ਠੀਕ ਆ।
ਕੱਢਦੀ ਬਹੁਤ ਚੱਡਾ ਮਾਰਨਾ ਇਹਨੇ, ਮਤਲਬ ਚੱਡੇ ਵਾਲੇ ਬਲਾਵੇਂ ਕੱਢਣੇ ਅਜ ਰਾਸਿਆਂ।
ਲਿਓ ਜੀ, ਪੰਜ ਸੱਤ ਦਿਨ ਦੋਸਤੋ ਲੈ ਜਾਓ ਖੁੱਲੇ ਡੁੱਲੇ, ਠੀਕ ਆ।
ਹਾਂਜੀ,
ਤੇ ਇਹਦਾ ਭਾਊ ਜੀ ਮੁੱਲ ਕੀ ਰਹੂਗਾ ਗੱਬਣ ਦਾ?
ਇਹਦਾ ਆਪਾਂ ਭਾਵੇਂ ਉਸ ਤਰ੍ਹਾਂ ਪਚਾਸੀ ਮੰਗੀਏ, ਅੱਸੀ ਮੰਗੀਏ, ਇਹ ਆਪਾਂ ਮਲਹਾਨ ਆ ਜਿਹੜੀ ਆ ਛਿਆਹਠ ਹਜ਼ਾਰ ਦੀ ਦੇਣੀ ਆ, ਛਿਆਹਠ
ਛਿਆਹਠ ਹਜ਼ਾਰ ਰੁਪਏ।
ਗਿਫਟ ਹੀ ਆ ਦੇ।
ਹਜ਼ਾਰ ਦੀ ਦੇ ਲੈ ਯਾਦੇ।
ਅੱਛਾ ਅੱਛਾ, ਉੱਡਦੀਆਂ ਜਾਣ ਕੇ ਲੈ।
ਹਾਂਜੀ, ਆਹ ਉੜਦੀਆਂ ਜਾਣ ਤੇ ਜਿਹੜਾ ਭੈਣ ਭਰਾ ਖੜੂਗਾ ਆਖੂਗਾ ਠੀਕ ਬਾਪੂ ਨੇ ਕੋਈ ਮੱਝ ਦਿੱਤੀ ਆ। ਹਾਂਜੀ, ਅਜੇ ਰਾਜ ਸਿਆ ਮਤਲਬ ਕੀ ਨਾ ਤੁਹਾਂ ਵੀ ਭੈਣ ਭਰਾਵਾਂ ਦੀ ਆਂਦੇ, ਤੁਹਾਂ ਜੀ ਚ ਗਲਤ ਆ, ਉਹ ਚ ਤੁਹਾਂ ਸਾਡੇ ਮੂੰਹ ਤੇ ਆਖਣਾ ਗਲਤ ਆ।
ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ,
ਇਹ ਚੱਡਾ ਜਿਹੜਾ ਇਹਨੇ ਨੇ ਪੰਜਾਂ ਚੌਂ ਦਿਨ ਤੇ ਮਗਰਾ ਹੀ ਪਾਉਣਾ।
ਬਿਲਕੁਲ ਜੀ। ਹੂੰ
ਹਾਂਜੀ, ਜਿਹਨੂੰ ਆਂਦੇ ਨਾ ਪੰਡਾ ਪੰਜਾਬੀ ਚ, ਪੰਡਾ ਹੀ ਬੰਨਣੀਆਂ, ਪੰਡਾ ਹੀ ਬੰਨਣੀਆਂ।
ਆਹ ਪੰਡਾਂ ਹੀ ਬੰਨਣੀਆਂ ਜੀ, ਸਹੀ ਹੋ ਗਿਆ ਜੀ।
ਹਾਂਜੀ, ਇਹਨੇ ਬੋਲਾ ਹੀ ਇਹਨਾਂ ਕਿ ਰਾਜ ਸਿਆ ਕੱਢਣਾ, ਫੇਰ ਮੁੜਨਾ ਪਿਆ, ਭਾਵੇਂ ਚੌ ਘਰਾਂ ਨੂੰ ਬੋਲਾ ਖਵਾਈ ਜਾਵੇ ਅਗਲਾ।
ਲਓ ਵੀ ਦੋਸਤੋ, ਛਿਆਹਠ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ, ਠੀਕ ਆ। ਹੂੰ ਠੀਕ ਆ ਬਾਈ, ਸਹੀ ਆ, ਸਹੀ ਆ।
ਨਹੀਂ ਸਹੀ ਗੱਲ ਏ।
ਲਓ ਵੀ ਦੋਸਤੋ, ਠੀਕ ਆ। ਇਸ ਤੋਂ ਬਾਅਦ ਅਗਲੀ ਜਿਹੜੀ ਆਹ ਮੱਝ ਆ, ਅਗਲਾ ਤੋਹਫਾ।
ਅਗਲਾ ਤੋਹਫਾ ਆ ਗਿਆ, ਕੋਈ ਆਪਦੀ ਸਮਝਣਾ ਇਹਨੂੰ ਰਾਜ ਸਿਆ ਤੀਜੇ ਲਾਵੇ, ਚੌਥੇ ਲਾਵੇ, ਪੰਜਵੇਂ ਲਾਵੇ, ਪਰ ਸਿੰਘ ਖੁੱਲਾ ਕਰ ਗਈ ਆ, ਹੈ ਤੀਜੇ ਚੌਥੇ, ਅਗਲਾ ਆਪਦੀ ਸਮਝਣਾ ਜਿੰਨਾ ਮਰਜ਼ੀ ਲਾਵੇ।
ਹਾਂਜੀ ਠੀਕ ਆ। ਤੇ ਇਹ ਦਿਨ ਕਿੰਨੇ ਲੈਂਦੀ ਆ?
ਹਾਂਜੀ, ਇਹ ਦਿਨ ਕੋਈ ਮੇਰੇ ਹਿਸਾਬ 'ਚ ਤੇ ਬਲ ਭਲਕੇ ਸੂਪੇ, ਪਰਸੋਂ ਸੂਪੇ, ਤਿਆਰੀ ਤੇ ਤੇ ਜਾਣੀ ਕਿ ਕਿਉਂ ਜਿਹੜਾ ਕੋਈ ਭੈਣ ਭਰਾ ਲੈ ਗਿਆ ਹੂਟਿਆਂ ਦੇ ਨਾਲ ਹੀ ਸੂ ਪੈਣੀ ਆ।
ਤਿਆਰੀ ਤੇ ਹੀ ਆ। ਲਿਓ ਜੀ, ਹਾਂ
ਹੋ ਆਖਦਾ ਮਲੇ ਆਪਣੇ ਚਾਰ ਸੌ ਸੱਤ ਦੇ ਵਿੱਚ ਹੀ ਸੂਪੇ।
ਠੀਕ ਆ ਜੀ। ਲਓ ਵੀ ਦੋਸਤੋ, ਸੂਆ ਤੀਜਾ, ਕੋਈ ਵੀਰ ਚੌਥਾ ਮੰਨ ਲੈ, ਠੀਕ ਆ ਜੀ।
ਹਾਂਜੀ,
ਤੇ ਇੱਕ ਦੋ ਦਿਨ ਪੂਰੀ ਹੈ ਤਿਆਰੀ ਹੈ ਪੂਰੀ, ਦੋ ਕੁ ਦਿਨ ਕੱਢਦੀ ਆ, ਜਾਂਦਿਆਂ ਸਫ਼ਰ 'ਚ ਵੀ ਸੂ ਸਕਦੀ ਹੈ ਵੀ, ਇੱਥੇ ਵੀ ਜੇਕਰ ਦੋਸਤੋ ਤੇ ਡੰਗ ਤੱਕ ਵੀ ਸੂ ਸਕਦੀ, ਠੀਕ ਆ।
ਪੂਰੀ ਫੁੱਲ ਹੀ ਤਿਆਰੀ ਆ ਤੇ।
ਤੇ ਆਰਡਰ ਦੀ ਕੁਆਲਿਟੀ ਚੰਗੀ ਆ ਬਿਲਕੁਲ, ਤੁਸੀਂ ਵੇਖੋ ਹਵਾਨਾ ਜਿਹੜਾ ਦੋਸਤੋ ਬਿਲਕੁਲ ਬਣਾ ਕੇ ਤਿਆਰ ਕੀਤਾ ਤੇ ਤਿਆਰੀ ਵਾਲਾ ਪਸ਼ੂ ਆ ਬਿਲਕੁਲ, ਤੁਸੀਂ ਵੇਖ ਸਕਦੇ ਜੋ ਤੀਜਾ ਚੌਥਾ ਸੂਆ ਤੀਜਾ ਮੰਨ ਲਓ, ਠੀਕ ਆ। ਹਾਈਟ ਮੀਡੀਅਮ ਆ ਤੇ ਸਪੇਸ ਥਣਾਂ ਦੇ ਵਿੱਚ ਵਿੱਥੀ ਚੰਗੀ ਆ, ਠੀਕ ਹੈ ਜੀ।
ਹੂੰ ਹੂੰ
ਅਗਲੇ ਪਿਛਲੇ ਥਣਾਂ ਦੀ ਵਿੱਥੀ ਚੰਗੀ ਆ, ਵੇਖੋ।
ਥਣ ਚਵਾਈ ਦਾ ਚੰਗਾ ਲੱਗਾ ਵਾ, ਮਤਲਬ ਨਾ ਬਹੁਤ ਹੀ ਵਿਰਲ ਜ਼ਿਆਦਾ ਨਾ ਥੋੜਾ ਵਾ, ਬਹੁਤ ਸੋਹਣਾ ਥਣ ਲੱਗਾ ਵਾ ਕਰਮ ਵਾਲੀ ਨੂੰ ਨਾ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਲਓ ਜੀ, ਇਹਦਾ ਮੁੱਲ ਕੀ ਰਹੂਗਾ ਫਿਰ ਜੀ?
ਇਹਦਾ ਮੁੱਲ ਰਾਜ ਸਿੰਘ ਆਪਾਂ ਮਤਲਬ ਭਾਵੇਂ ਇਹਦਾ ਨੱਬੇ ਮੰਗੀਏ, ਪਚਾਸੀ ਮੰਗੀਏ, ਇਹ ਨਾ ਹਾਂ ਨਾ ਬਹੱਤਰ ਹਜ਼ਾਰ ਦੀ ਦੇ ਲੈ ਆ, ਕੋਈ ਛੋੜ ਛੱਪਾ ਕਰ ਦਾਂਗੇ ਤੇ ਮਤਲਬ ਉੜਦੀ ਜਾਵੇ ਜਿਹੜੀ।
ਹਾਂ। ਹੂੰ
ਤੇ
ਹਾਂ
ਤੇਰਾਂ ਚੌਦਾਂ ਲੀਟਰ ਦੀ ਗਾਰੰਟੀ ਹੈ ਇਹਦੀ।
ਇਹ ਵੇਖੋ ਹੁਣ ਕਿਹਦਾ ਬੋਲੀ ਚ ਕਿਹਦਾ ਬੋਲੀ ਚ ਚਮਚਾ ਵੱਜਦਾ ਤੇ ਉਸ ਤਰ੍ਹਾਂ ਇਹਨਾਂ ਵਾ ਮਹਾਰਾਜ ਕਿਰਪਾ ਕਰੇ ਨਹੀਂ ਨਵੀਂ ਨਰੋਈ ਰਵੇ, ਨਜ਼ਰ ਹੀ ਲੱਗਣ ਵਾਲੀ ਗੱਲ ਹੋਈ ਆ, ਤਦੇ ਕਾਲੀ ਟਾਕੀ ਬੱਧੀਆਂ ਇਹਨਾਂ ਸਾਰੀਆਂ ਨੂੰ ਹੀ।
ਹੂੰ ਹੂੰ। ਲੈ ਬਈ ਵੀ ਬਿਲਕੁਲ।
ਅੱਗੇ ਤੁਸੀਂ ਆਪ ਹੀ ਦੱਸ ਦਿਓ।
ਹਾਂ, ਨਹੀਂ ਕੋਈ ਕੋਈ ਸ਼ੱਕ ਹੀ ਨਹੀਂ ਤੇ
ਤੇ ਪੂਛ ਤੇ ਮੈਂ ਮਰੋੜਨੀ ਨਾ, ਐਂ ਕੀਤੀ ਆ, ਪੂਛ ਨਹੀਂ ਮਰੋੜਨੀ ਮੈਂ, ਨਾ ਨਾ ਇਹ ਤੇ ਦੁੱਖ ਦੇਣਾ ਨਹੀਂ ਤੇ।
ਪੂਛ ਨਹੀਂ ਮਰੋੜਨੀ। ਨਹੀਂ ਨਹੀਂ, ਨਾ ਨਾ, ਇਹ ਤੇ ਦੁੱਧ ਤਾਂ ਦੇਣਾ ਇਹਨੇ।
ਹਾਂਜੀ, ਤੇ ਆ ਵੇ ਐ ਕਿਤੇ ਮਲਾ ਕਾਹਨੂੰ ਗੱਲਾਂ ਤੇ।
ਹੈਂ,
ਹਾਂ, ਜੀ ਕਰਦਾ ਚੱਡਾ ਹੀ ਵੇਖੀ ਜਾਈਏ।
ਫਸਿਆ ਪਿਆ
ਵੇਖੀ ਜਾਈਏ ਬਈ, ਮੈਂ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਤੇ।
ਹਾਂਜੀ ਹਾਂਜੀ ਰਾਜ ਸਿਆਂ ਭਾਵੇਂ ਅਸੀਂ ਆਪ ਢਿੱਡੋਂ ਭੁੱਖੇ ਰਹਿ ਜਾਈਏ, ਇਹਨਾਂ ਨੂੰ ਭੁੱਖੇ ਨਹੀਂ ਰਹਿਣ ਦੇਈਦਾ।
ਨਹੀਂ ਨਹੀਂ, ਬਿਲਕੁਲ ਇੰਨਾ ਮਾਲ ਵੇਖੋ ਜੀ ਦੋਸਤੋ, ਗੱਲ ਕਹਿ ਦੇਣੀ, ਇੱਕ ਪਸ਼ੂ ਸਾਂਭਣਾ ਹੋਵੇ ਨਾ ਤਾਂ ਮੈਨੂੰ ਲੱਗਦਾ ਵੀ ਇੱਥੇ ਚੰਗਿਆੜ ਨਿਕਲ ਜਾਂਦੇ ਆ।
ਹਾਂਜੀ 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 ਇੱਕ ਪਾਸੇ ਨੂੰ
ਤੇ ਆਹ ਪਸ਼ੂ ਵੇਖ ਲਓ ਤੁਸੀਂ, ਪੰਦਰਾਂ ਪੰਦਰਾਂ ਸੋਲਾਂ ਨਗ, ਸਾਰਿਆਂ ਦੀ ਸਾਂਭ ਸੰਭਾਲ, ਬਾਅਦ ਚ ਵਿੱਚੇ ਵਿੱਚੇ ਵਿਕਰੀ ਵਾਲੇ ਪਸ਼ੂ, ਵਿੱਚੇ ਘਰ ਵਾਲੇ ਪਸ਼ੂ, ਠੀਕ ਹੈ ਜੀ।
ਅਜੇ ਰਾਜ ਸਿਆਂ ਅਜੇ ਰਾਜ ਸਿਆਂ ਉਹ ਹਵੇਲੀ 'ਚ ਤਿੰਨ ਚਾਰ ਉਹ ਸਾਹਮਣੇ ਬੱਦੀਆਂ ਵਾ, ਆਖੇ ਨਾ ਬਾਪੂ ਐਵੇਂ ਆਂਦਾ, ਇੱਥੋਂ ਹੀ ਕੈਮਰਾ ਘੁਮਾ ਦਿੰਦੇ ਉਧਰ ਨੂੰ।
ਆ ਉਹ ਵੱਖਰਾ ਸ਼ੈੱਡ ਪਾਇਆ। ਹਾਂ, ਨਹੀਂ ਨਹੀਂ, ਉਹ ਵੱਖਰਾ ਸ਼ੈੱਡ ਇਸੇ ਲਈ ਬਣਾਇਆ ਪਸ਼ੂ।
ਹਾਂਜੀ, ਮਹਾਰਾਜ ਕਿਰਪਾ ਕਰੇ, ਵਾਰੀ ਮਹਾਰਾਜ ਦੀ ਕਿਰਪਾ ਵਾ।
ਚਲੋ ਹਾਂ
ਆਪਾਂ ਮਤਲਬ ਆਂਦੇ ਹੁੰਦੇ ਆ ਕੋਈ ਹਜ਼ਾਰ ਪੰਦਰਾਂ ਸੌ ਦੇ ਵਣਜਾਰੇ ਹੀ ਆ, ਆਖੇ ਬਾਪੂ ਕੀ ਆਂਦਾ, ਬਲ ਆਪਣੀਆਂ ਗੱਲਾਂ ਵਾ ਵੀਰ ਮੇਰੇ ਉਹ ਸੱਚੀਆਂ, ਝੂਠ ਨਹੀਂ ਮਾਰਨਾ ਇੱਕ ਕੌਡੀ ਦਾ ਵੀ।
ਹਾਂ ਹਾਂ ਹਾਂਜੀ,
ਜਿਹੜੀ ਪਿੱਛਾ ਮਾਰਦੀ ਉਹ ਇੱਥੇ ਦੱਸਾਂਗੇ, ਪਿੱਛਾ ਮਾਰਦੀ ਉਹ ਘਰੇ ਟਿਕਾ ਲੈਣੀ ਰਾਜ ਸਾਹਿਬ ਆਪਾਂ ਨੂੰ ਮਨਜ਼ੂਰ ਆ।
ਬਿਲਕੁਲ ਬਿਲਕੁਲ,
ਹਾਂਜੀ, ਬਾਕੀ ਕੀ ਨਾ ਵਾ ਗਾੜੀ ਸਮੁੰਦਰ ਆ, ਕੋਈ ਵੰਡ ਪਾਈ ਜਾਊ ਬਹੁਤ ਜ਼ਿਆਦਾ ਤੇ ਫੇਰ ਅੱਠੀ ਦਹੀਂ ਦਿਨ ਪਿੱਛਾ ਵਿਖਾਵੇ, ਉਹਦੀ ਤੇ ਨੋਖੇ ਨੇ ਗਰੰਟੀ ਚੁੱਕਣੀ ਨਹੀਂ।
ਹਾਂ
ਕੋਈ ਦੋ ਚੌਂ ਦਿਨਾਂ ਚ ਮਾਰਦੀ ਉਹਦੀ ਆਪਾਂ ਗਰੰਟੀ, ਅਗਲਾ ਵੀਡੀਓ ਬਣਾਵੇ ਲੱਦ ਕੇ ਇੱਥੇ ਲੈ ਜੇ ਤੇ ਪੈਸੇ ਉਤਰਾ ਹੀ ਮਤਲਬ ਦੱਥੀਆਂ ਜਿਹੜੀਆਂ ਦਿੱਤੀਆਂ ਜਾਣਗੀਆਂ।
ਬਿਲਕੁਲ। ਹੂੰ, ਸਹੀ ਗੱਲ ਆ।
ਹਾਂਜੀ, ਨਾ ਖੋਲ ਕੇ ਰਾਜ ਸਾਹਿਬ ਉਤਰਾ ਹੀ ਝਲਕ ਮਰਾ ਦੇ, ਮਤਲਬ ਜਿਹੜਾ ਨਾ
ਲਓ ਵੀ ਦੋਸਤ, ਹਾਂ। ਅੱਛਾ ਇਹ ਭਾਊ ਜੀ ਇੱਕ ਗੱਲ ਆ, ਇਹ ਸਾਰੀਆਂ ਇਹ ਚਾਰ ਨਗ ਤੋਕੜ ਨੇ ਆ?
ਇਹਨੂੰ ਤੇ ਰਾਜ ਸਾਹਿਬ ਉਤਰਾ ਡੇਢ ਮਹੀਨੇ ਆ ਵੱਜਣੀ ਤੇ ਤੋਕੜ ਹੀ ਆ, ਪਰ ਦੇਣੀ ਆਪਾਂ ਤੋਕੜਾਂ ਦੇ ਭਾਈ ਆ।
ਹਾਂ
ਉਹਦੇ ਮਗਰ ਕੱਟਾ ਵਾ, ਉਹ ਪਰਲੀ ਜਿਹੜੀ ਤੀਜੇ ਨੰਬਰ ਤੇ ਉਹਨੂੰ ਮਹੀਨਾ ਹੋ ਗਿਆ ਆਪਣੇ ਨਵੇਂ ਦੁੱਧ ਹੋਈ ਨੂੰ।
ਹਾਂਜੀ
ਤੇ ਇਹ ਜਿਹੜੀ ਆ ਕਰ ਲਾ ਨੀ ਕਰਮ ਵਾਲੀਏ ਮੂੰਹ ਤਾਂ ਨੂੰ ਕਿਉਂ ਸੁੱਤੀ ਆ, ਤੇ ਕੀ ਨਾ ਵਾ ਇਹ ਆਪਣੀਆਂ ਮਤਲਬ ਜਾਣੀ ਕਿ ਸੱਤ ਕਿਲੋ ਤੋਂ ਦਸ ਉਤਰਾ ਨੌ ਵਾ, ਮਤਲਬ ਸੱਤ ਕਿਲੋ ਠੰਡਾ ਕੀਤਾ ਦੁੱਧ ਬਾਹਰ ਬਾਹਰ ਤਿੰਨਾਂ ਦਾ ਹੀ।
ਹਾਂ,
ਇਹਦਾ ਦਵਾਂ।
ਜੇ ਸੱਤ ਜਾਣੀ ਕਿ ਇਹਦਾ ਤੇ ਨੌ ਆ, ਉਹਨਾਂ ਦੋਵਾਂ ਦਾ ਸੱਤ ਤੋਂ ਅੰਦਰ ਹੋਵੇ ਦੁੱਧ ਤੇ ਮੱਝ ਚੜਾ ਕੇ ਲੈ ਆਉਣੀ, ਸੱਤੋਂ ਉਹਨਾਂ ਦੋਵਾਂ ਦਾ ਬਾਹਰ ਆ, ਇਹਦਾ ਨੌ ਆ।
ਸੱਤੋਂ ਬਾਹਰ ਹੈ ਉਹਦਾ। ਇੱਕ ਇਹ ਤਾਂ ਨੌ ਆ ਦੋਸਤੋ, ਵੱਡੇ ਸਰੀਰਕ ਢਾਂਚੇ ਦੀ ਮੱਝ ਆ ਤੇ
ਆ ਹੈਗੀ ਸੱਜਰਾ ਦੇਣੀ ਤੋਕੜਾਂ ਦੇ ਭਾਰ ਆ ਇੱਥੇ।
ਇੱਕ ਮਹੀਨੇ ਦੀ ਸੂਈ ਆ, ਬਿਨ ਬੱਚਿਓਂ ਆ, ਪਰ ਕੋਈ ਵੀਰ ਤੋਕੜ ਮੰਨ ਕੇ ਸੌਦਾ ਕਰ ਲੇ ਤੇ ਨੌ ਕਿਲੋ ਦੁੱਧ ਆ ਇਹਦੇ ਕੋਲ।
ਹਾਂਜੀ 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 ਇਹ ਪਹਾੜੀ ਤੋਂ ਤਰ੍ਹਾਂ ਪੈ ਜੂਗੀ ਸਾਨੂੰ ਥੋੜੀ ਜਿਹੀ, ਤੈਨੂੰ ਪਤਾ ਛਬੀਟ ਹੁੰਦੀ, ਅਸੀਂ ਭੋਰਾ ਕਿ ਟੀਕਾ ਲਾਉਣੀ, ਜਦੋਂ ਟੀਕਾ ਲਾਉਣਾ ਤੇ ਐਂ ਕਰਕੇ ਨਾ ਨਿਆਵੇ ਐ ਮੂੰਹ ਕਰਨਾ ਬਸ ਆਪਣੇ ਆਪ ਹੀ, ਤੇ ਬਾਲਟੀ ਨਹੀਂ ਫੜਨ ਦੇਣੀ ਤੇ ਭਸਮੀ ਹੁੰਦੀ ਆ।
ਹਾਂ ਹਾਂ
ਤੇ ਪੋਲੀ ਇਹਨੇ ਜੋ ਟੀਕਾ ਲੱਗ ਗਿਆ, ਇਹਦੀਆਂ ਧਾਰਾਂ ਜਿਹੜੀਆਂ ਆਪਣੇ ਆਪ ਵਗਣ ਲੱਗ ਪੈਣੀਆਂ ਰਾਜਸਿਆਂ।
ਆਹਾ
ਚਵਾਈ ਹੋਈ ਆ ਇਹਦੀ।
ਹਾਂ, ਐ
ਲਓ ਵੀ ਦੋਸਤੋ, ਇਹ ਤਿੰਨ ਜਿਹੜੀਆਂ ਦੋਸਤੋ ਮੱਝਾਂ ਨੇ, ਆਪਾਂ ਖੋਲ ਕੇ ਨਹੀਂ ਵਿਖਾਉਂਦੇ ਹੈਗੇ, ਜ਼ਿਆਦਾ ਕੰਮ ਲੰਬਾ ਹੁੰਦਾ, ਇਸ ਕਰਕੇ ਆਪਾਂ ਡਿਟੇਲ ਦਿੰਦੇ ਹਾਂ।
ਹਾਂਜੀ ਹਾਂਜੀ ਲੰਮਾ ਹੋ ਜਾਂਦਾ।
ਜਿਹੜੇ ਵੀਰ ਤੋਕੜ ਖਰੀਦਣ ਵਾਲੇ ਪਸ਼ੂ ਆ ਵੀ ਇਹ ਮਹੀਨੇ ਦੀ ਸੂਈ ਆ, ਨੌਂ ਕਿਲੋ ਦੁੱਧ।
ਹਾਂਜੀ ਹਾਂਜੀ ਹਾਂਜੀ
ਤੇ ਇਹ ਜਿਹੜੀ ਆ ਪਰਲੀ ਝੋਟੀ ਤੁਸੀਂ ਆ ਵੇਖ ਰਹੇ ਹੋ, ਜਿਹਨੇ ਪੂਛ ਚੱਕੀ ਆ, ਬਿਲਕੁਲ ਸੱਤ ਕਿਲੋ ਤੋਂ ਬਾਹਰ ਦੁੱਧ ਆ ਤੇ ਇੱਕ ਮਹੀਨੇ ਦੀ ਬਣੀ ਆ।
ਹਾਂਜੀ ਹੁਣ ਸਾਰੀਆਂ ਆਪਣੀਆਂ ਵੀਰ ਜੀ ਇਹ ਸਾਰੀਆਂ ਤਿੰਨੇ ਚੋਈਆਂ
ਤੇ ਆ ਵੀ ਜਿਹੜੀ ਆ ਸੱਤ ਕਿਲੋ ਦੁੱਧ ਜਿਹੜਾ ਦੋਸਤੋ, ਬਿਲਕੁਲ ਸੱਤ ਕਿਲੋ ਮੰਨ ਲੈ ਕੋਈ ਵੀਰ, ਸੱਤ ਤੋਂ ਪਾਈਆ ਖੰਡ ਬਾਹਰ ਮੰਨ ਲੈ, ਠੀਕ ਆ। ਇਹਨਾਂ ਦੋ ਥੱਲੇ, ਇਹਦੇ ਥੱਲੇ ਨੌਂ ਕਿਲੋ ਦੁੱਧ ਆ, ਜਿਹੜੀ ਆ ਬਿਲਕੁਲ ਤੋਕੜ ਤੁਹਾਨੂੰ ਵਿਖਾਈ ਆ, ਇੱਕ ਮਹੀਨੇ ਦਾ ਸੂਆ
ਚਵਾਈ ਹੋਈ ਹੈ।
ਆਹ ਤੇ ਰਾਜ ਸਿਆ ਕੀ ਨਾ, ਚਲੋ ਆਪਾਂ ਆਹ ਚੌਥੇ ਸੂਏ ਕੋਈ ਗਿਣ ਸਕਦੇ, ਕੋਈ ਚੌਥੇ ਆਖੇ ਭਾਵੇਂ ਪੰਜਵੇਂ ਆਖੇ। ਆਹ ਤੇ ਰਾਜ ਸਿਆ ਦੂਜੇ ਤੀਜੇ ਆ, ਝੋਟੀਆਂ 'ਚ ਚਿਹਰਾ ਵਾ, ਮਨੇ ਦਾ ਪਿੰਡਾ ਜਿਸ ਤਰ੍ਹਾਂ ਸੂਣ ਵਾਲੀ ਦੀ ਢੁੱਕਾ ਪਹੂ ਹੁੰਦਾ ਇਸ ਤਰ੍ਹਾਂ ਦੀ ਆ, ਮਗਰ ਉਹ ਕੱਟਾ ਵਾ।
ਆ। ਆਹ ਲਓ ਜੀ,
ਅੱਠ ਕਿਲੋ ਦੁੱਧ ਆਰਾਮ ਨਾਲ ਹੀ, ਸੱਤ ਤੇ ਠੰਡਾ ਕਰਕੇ ਨਾ
ਮਗਰ ਕੱਟਾ ਇਹ। ਅੱਛਾ ਭਾਊ ਜੀ, ਇਹਦੇ ਮਗਰ ਮੰਨ ਲਾ ਜਿਹੜੀ ਆ ਨੌਂ ਕਿਲੋ ਵਾਲੀ, ਇਹਦੇ ਮਗਰ ਬੱਚਾ ਨਹੀਂ ਹੈਗਾ ਗਾ, ਤੇ ਇਹਨਾਂ ਦੋ ਮਗਰ
ਇਹਦੇ ਬਣਾ ਮਗਰ ਇਹਨਾਂ ਮਗਰ ਇਹਦੇ ਮਗਰ ਕੱਟਾ ਵਾ ਤੇ ਕੀ ਨਾ ਵਾ, ਇਹਦੇ ਮਗਰ ਫਲ ਮਰ ਗਿਆ ਵਾ, ਇਹਨੂੰ ਚਾਰ ਕੁ ਮਹੀਨੇ ਸੂਈ ਨੂੰ ਹੋ ਗਿਆ, ਯਾਨੀ ਕਿ ਸੱਤ ਕਿਲੋ ਦੁੱਧ ਦੱਸਣਾ ਭਾਵੇਂ ਨੌ ਆ, ਪਰ ਜੋ ਆਪਾਂ ਠੰਡਾ ਕਰਕੇ ਮਿਲ ਲੈਣਾ ਸੱਤ ਕਿਲੋ ਆ।
ਕੱਟਾ ਹੈ। ਹਾਂਜੀ,
ਤੇ ਇਹ ਜਾਣੀ ਕਿ ਆਪਾਂ ਮਤਲਬ ਪੰਜਾਹ ਚੋਂ ਵੀ ਛੋੜ ਛੱਪਾ ਕਰ ਦਾਂਗੇ ਜਿਹੜੀ ਮਰਜ਼ੀ।
ਸੱਤ ਕਿਲੋ
ਜਿਸ ਤਰ੍ਹਾਂ ਉਹ ਆਪਣੀਆਂ ਭੈਣਾਂ ਦੇ ਸੂਟ ਨਹੀਂ ਬਾਹਰ ਲਾਏ ਹੁੰਦੇ, ਕੀ ਨਾ ਵਾ ਰੱਖੜੀ ਤੇ ਸੇਲ ਵਾਲੇ, ਇਹ ਸੇਲ ਹੀ ਲਾਈ ਆ।
ਆ ਸੇ ਸੇਲ ਵਾਲੇ ਵੀ ਡੇਢ ਸੌ ਚ। ਹਾਂ
ਜਿਹੜਾ ਖੜੂ ਰਾਜ ਸਿੰਘ ਤੈਨੂੰ ਫੋਨ ਨਾਲ ਲਾਇਆ ਤੇ ਆਪਣੇ ਵਪਾਰ ਕਰਨ ਦਾ ਕੀ ਫਾਇਦਾ?
ਹਾਂ,
ਹਾਂ, ਇਹ ਪੰਜਾਹ ਤੋਂ ਵੀ ਕੋਈ ਹਜ਼ਾਰ ਪੰਦਰਾਂ ਹੋ ਅੰਦਰ ਆ।
ਜਦੋਂ ਕੋਈ ਡੇਢ ਸੌ ਦਾ ਸੂਟ ਲਾ ਦਿੰਦਾ ਤਾਂ ਭੈਣਾਂ ਪੁੱਛਦੀਆਂ ਨੇ ਵੀ ਚੁੰਨੀ ਵੀ ਨਾਲ, ਚੁੰਨੀ ਵੀ ਨਾਲ, ਦੁਪੱਟਾ ਵੀ ਨਾਲ ਉਹ।
ਮੈਂ ਨਾ ਭੱਜੀਆਂ ਆਉਣੀਆਂ, ਉਹ ਦੁਪੱਟਾ ਇਹਨਾਂ ਦੇ ਨਾਲ ਦੁਪੱਟਾ ਹੀ ਬੰਨਣ ਵਾਲੀ ਗੱਲ ਲਿਆ ਦੇ, ਨਾਲ ਘਰੋਂ ਗਾਨੀ ਵੀ ਪਾ ਕੇ ਘਲਾਵਾਂਗੇ ਪੂਰਾ ਸ਼ਿੰਗਾਰ ਕੇ ਤੇ।
ਠੀਕ ਆ, ਠੀਕ ਹੈ,
ਜੇ ਤੇ ਯਕੀਨ ਤੇ ਖੜਨੀ ਆ ਰਾਜ ਸਿੰਘ, ਕੋਈ ਗਲਤ ਕੰਮ ਹੋਵੇ ਤਾਂ ਅਗਲਾ ਤੈਨੂੰ ਫੋਨ ਲਾਵੇ ਤੇ ਬੁੱਢਾ ਕੀ ਆਂਦਾ ਢੋਟੀਆਂ ਵਾਲਾ, ਅਗਲਾ ਦੋ ਟਾਈਮ ਚੋਵੇ।
ਠੀਕ ਆ, ਠੀਕ ਆ, ਸਹੀ ਹੈ ਜੀ, ਸਹੀ ਹੈ।
ਹਾਂ ਐ ਹਾਂਜੀ ਰਾਜ ਸਿੰਘ, ਕਿਸੇ ਵੇਲੇ ਆਪਾਂ ਕੀ ਜਾਵਾਂ, ਕਿਸੇ ਵੇਲੇ ਮੱਝਾਂ ਤੋਂ ਬਿਨਾਂ ਵੀਡੀਓ ਬਣਾਉਣੀ ਆ ਭੈਣ ਭਰਾਵਾਂ ਨੂੰ ਮਤਲਬ, ਤੇ ਜਿਹੜਾ ਐਵੇਂ ਕਮੈਂਟ ਕਰਦਾ ਮੇਰਾ ਵੀਰ, ਇੰਨੀਆਂ ਮਾਲ ਸਾਂਭੋ ਤੇ ਫੇਰ ਪਤਾ ਲੱਗੇ ਕਿਸ ਤਰ੍ਹਾਂ ਸਾਂਭੀ ਦਾ ਕਿਸ ਤਰ੍ਹਾਂ ਲਿਆਈ ਦਾ।
ਚਲੋ ਜੀ, ਲਓ ਜੀ, ਜੀ ਜੀ,
ਰਾਜ ਸਿੰਘ ਘਰਾਂ ਵਾਲੇ ਮੁੱਲ ਬੜਾ ਗਲਤ ਕਰਦੇ, ਆਪਾਂ ਤੇ ਕੋਈ ਹਜ਼ਾਰ ਪੰਦਰਾਂ ਸੌ ਕੱਢਣਾ, ਅਸੀਂ ਇਹ ਵੇਖਣਾ ਆਈ ਕਿੰਨੇ ਦੀ ਆ, ਉਦੋਂ ਤਿੰਨ ਹਜ਼ਾਰ ਵੱਧ ਮੰਗਣਾ ਵਾ, ਹਜ਼ਾਰ ਟੁੱਟਣਾ ਵੀ ਪੈਣਾ।
ਬਿਲਕੁਲ, ਹਾਂ,
ਤੂੰ ਸੋਚ, ਅਸੀਂ ਤੇ ਦੋ ਹਜ਼ਾਰ ਬਦਲੇ ਪਿਓ ਪੁੱਤਾਂ ਨੇ ਫੋਟ ਢਾਉਣੇ ਆ, ਨਹਾਉਣਾ ਧਵਾਉਣਾ।
ਬਿਲਕੁਲ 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 ਬਿਲਕੁਲ,
ਕਿਉਂ ਜੇ ਆਖੀ ਇਹਨਾਂ ਚ ਦਸ ਦਸ ਹਜ਼ਾਰ ਵੀਰ ਨਿਕਲਦਾ, ਉਹ ਨਹੀਂ, ਲੋਕ ਬੜੇ ਸਿਆਣੇ ਦੇਣ ਵਾਲੇ, ਬੜੇ ਸਿਆਣੇ ਆ, ਲੈਣ ਵਾਲੇ ਵੀ ਸਿਆਣੇ ਆ।
ਸਾਰੇ ਸਾਰੇ ਸਿਆਣੇ ਆ। ਆਪਾਂ ਭਾਊ ਜੀ ਜਦੋਂ ਇੱਕ ਗੱਲ ਇਹ ਵੀ ਜ਼ਰੂਰ ਆ, ਉਹ ਕਮੈਂਟ ਕਰਦੇ ਵੀਰ ਆਪਣੇ ਭਰਾ ਨੇ, ਪਰ ਇੱਕ ਗੱਲ ਹੈ ਵੀ ਉਹ ਜਦੋਂ ਅੱਗੇ ਘਰੋਂ ਜੋ ਪਸ਼ੂ ਲੈਣ ਲੈ ਕੇ ਲੈਣ ਜਾਣ ਤੇ ਫਿਰ ਪਤਾ ਜ਼ਰੂਰ ਲੱਗੇ।
ਹਾਂਜੀ ਭਰਾ ਭਰਾ ਹਾਂਜੀ ਹਾਂਜੀ ਹੁਣ ਵੀਰ ਜੀ ਜਦੋਂ ਚੰਗੇ ਪਹੂ ਦਾ ਕਮੈਂਟ ਆਉਂਦਾ ਨਾ, ਉਦੋਂ ਬੰਦੇ ਦਾ ਮਨ ਜਿਹੜਾ ਉਦਾਸ ਹੁੰਦਾ ਵਾ, ਕੀ ਕਰਦੀ ਜਨਤਾ।
ਹਾਂ, ਬਿਲਕੁਲ ਬਿਲਕੁਲ।
ਕਿਉਂ ਆਪਾਂ ਮਲਾਂਦੇ ਹੁੰਦੇ ਆ ਲੈਣਾ ਤੇ ਹਜ਼ਾਰ ਬਾਰਾਂ ਹੋ, ਤੇ ਲੋਕਾਂ ਨੇ ਬੈਠੇ ਮਲਸੂਈ ਘੁਮਾ ਦੇਣੀ ਆ, ਬਾਪੂ ਐ ਆਂਦਾ ਜੋ ਆਂਦਾ।
ਸੋ ਦੋਸਤੋ,
ਜਿਹਨੇ ਮੱਝ ਲੈਣੀ ਆ ਅਗਲਾ ਘਰੇ ਆਣ ਕੇ ਚਵਾਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂਜੀ, ਤੇ ਜੇ ਆਪਣੀ ਤਸੱਲੀ ਤੇ ਖੜਨੀ ਤੇ ਤਾਂ ਵੀ ਮਤਲਬ ਕੋਈ ਜੋ ਦੱਸਿਆ ਉਹ ਨਿਕਲੂ ਵੀਰੋ।
ਬਿਲਕੁਲ। ਇੱਕ ਉਹ ਉਹ ਤਿੰਨ ਤੋਕੜ ਜੀ, ਇਸ ਤੋਂ ਬਾਅਦ ਇੱਕ ਆ ਵੀ ਤੁਸੀਂ ਵਿਖਾਉਣੀ ਜੀ।
ਹਾਂਜੀ ਹਾਂ, ਉਹ ਵੀ ਵੇਚਣੀ ਆ, ਉਹਦੇ ਥੱਲੇ ਆਪਣਾ ਮਹੀਨਾ ਡੇਢ ਮਹੀਨਾ ਹੋ ਗਿਆ ਬੱਚਾ ਮਰੇ ਨੂੰ, ਉਹ ਜਿਹੜੀ ਪਰਲੀ ਆ।
ਆਹ ਦੋਸਤੋ ਵੇਖੋ, ਠੀਕ ਆ ਜੀ, ਇਹ ਮੱਝ ਤੋਕੜ ਆ ਦੋਸਤੋ, ਇਹ ਵੀ ਪੰਜ ਕੁ ਮਹੀਨੇ ਦੀ ਸੂਈ ਆ,
ਤੇ ਹਾਂਜੀ ਨਹੀਂ ਇਹ ਰਾਜ ਕੀ ਨਾ ਰੱਬ ਨੂੰ ਜਾਣ ਦੇਣੀ ਆ, ਇਹ ਕੀ ਨਾ ਵਾ ਮਤਲਬ ਦੋ ਮਹੀਨੇ ਹੋ ਗਏ ਆ, ਕਿਉਂ ਮਹੀਨਾ ਵੀ ਆਖੀ ਡੇਢ ਵੀ ਆਖੀ, ਜੋ ਹੋਇਆ ਉਹ ਦੇਣਾ ਵਾ।
ਦੋ ਮਹੀਨੇ, ਹਾਂ, ਡੇਢ ਕੁ ਮਹੀਨੇ ਦੀ,
ਉਹ ਜਿਹਾ ਪੈਸਾ ਰਾਜ ਸਿੰਘ ਉਹ ਜਿਹੇ ਥਾਂ ਜਾਂਦਾ।
ਬਿਲਕੁਲ
ਵਪਾਰ ਕਰਨਾ ਸਚਾਈ ਨਾ ਕਰਨਾ।
ਬਿਲਕੁਲ।
ਇਹਨੂੰ ਪੌਣੇ ਦੋ ਦੋ ਮਹੀਨੇ ਹੋ ਗਿਆ, ਦਸ ਕਿਲੋ, ਸਾਢੇ ਨੌਂ ਦਸ ਕਿਲੋ ਦੁੱਧ ਅਗਲਾ ਦੋ ਤਿੰਨ ਦਿਨ ਭਾਵੇਂ ਚੋਵੇ।
ਠੀਕ ਆ ਜੀ,
ਤੇ ਆਪਾਂ ਮਤਲਬ ਗੱਲ ਕਾਹਦੀ, ਇਹ ਸੱਠ ਤੋਂ ਵੀ ਕੋਈ ਹਜ਼ਾਰ ਪੰਦਰਾਂ ਉਹ ਅੰਦਰ ਦੇ ਦੇਣੀ ਆ, ਅੰਦਰ ਦੇ ਦੇਣੀ, ਕੋਈ ਗੱਲ ਹੀ ਨਹੀਂ ਤੇ ਮੁੜਿਆ ਨਹੀਂ ਜਾਣ ਦੇਣਾ, ਕੋਈ ਗੱਲ ਹੀ ਨਹੀਂ, ਮਹਾਰਾਜ ਕਿਰਪਾ ਕਰੇ।
ਅੰਦਰ ਦੇ ਦੇਣੀ। ਲਓ ਲਓ ਵੀ ਦੋਸਤੋ, ਠੀਕ ਆ। ਲਓ ਵੀ ਦੋਸਤੋ, ਵੀ ਕਿਸੇ ਵੀਰ ਨੇ ਫੋਨ ਲਾ ਲਿਆ ਤੇ ਦੋਸਤੋ ਤੁਸੀਂ ਮੁੜਦੇ ਨਹੀਂ, ਵੀ ਤਸੱਲੀ ਨਾਲ ਆਪਦਾ ਪਸ਼ੂ ਜੋ ਦੱਸਿਆ ਚਵਾਈ ਕਰ ਲਿਓ, ਤਸੱਲੀ ਕਰ ਲਿਓ, ਠੀਕ ਆ।
ਹਾਂਜੀ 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 ਹਾਂਜੀ। ਇਹ ਇਹ ਰਾਜ ਸਿਆ ਆਪਣੀ ਘਰ ਦੀਆਂ ਮੱਝਾਂ ਵਾ, ਉਹਨਾਂ 'ਚ ਆਪਾਂ ਹਜ਼ਾਰ ਪੰਦਰਾਂ ਹੋ ਘੱਟ ਕੇ ਵੀ ਦੇ ਦਾਂਗੇ। ਤੇ ਕੀ ਚੱਕਰ ਆ, ਆਪਾਂ ਡੰਗਰ ਪਿੱਛੇ ਲਏ ਆ ਤੇ ਇਹਨਾਂ ਦਾ ਕਰਕੇ ਫਿਰ ਡੰਗਰ ਲਿਆਂਦੇ ਨਹੀਂ ਜਾਂਦੇ, ਕਿਉਂ ਗਾੜੀ ਫੇਰ ਨਗ ਜ਼ਿਆਦੇ ਹੋ ਜਾਂਦੇ, ਤਦ ਕਰਕੇ ਆਪਾਂ ਇਹਨਾਂ ਚੋਂ ਮਤਲਬ ਹਿਸਾਬ ਕਿਤਾਬ ਨਹੀਂ ਕੰਮ ਕੀਤਾ।
ਬਿਲਕੁਲ ਜ਼ਿਆਦਾ ਸਹੀ ਆ ਜੀ, ਬਿਲਕੁਲ। ਆ ਇੰਨੇ ਪਸ਼ੂ ਸੀ ਅੱਜ ਜੀ ਆਪਣੇ ਕੋਲ।
ਹਾਂਜੀ ਵੀਰ ਜੀ,
ਲਓ ਵੀ ਦੋਸਤੋ, ਪਸ਼ੂ ਕਾਫੀ ਬਣ ਗਏ ਸੀ। ਸੋ ਮੇਰਾ ਵੀਰ ਜਿਹੜੀ ਵੀਰ ਆਪਣੇ ਕੋਈ ਰਿਕਵੈਸਟ ਕਰਦਾ ਮੈਨੂੰ ਵੀ ਵੀਡੀਓ ਘੱਟ ਬਣਾਇਆ ਕਰੀਏ, ਤੇ ਵੀਡੀਓ ਦੋਸਤੋ ਬਣ ਜਾਂਦੀ ਹੈ ਵੀ ਥੋੜ੍ਹੀਆਂ ਬਹੁਤੀਆਂ ਗੱਲਾਂ ਤੁਹਾਨੂੰ ਪਤਾ ਵੀ ਜਦੋਂ ਭਾਊ ਸਿੰਘ ਹੋਰਾਂ ਦੇ ਕੋਲ ਆ ਜਾਈਏ ਆਪਾਂ, ਭਾਊ ਅਨੋਖ ਸਿੰਘ ਹੋਰਾਂ ਕੋਲ, ਤੇ ਵੈਸੇ ਵੀ ਦਸ ਦਸ ਕੁ ਮਿੰਟ ਦਾ ਫਰਕ ਪੰਜਾਂ ਮਿੰਟ ਅੱਠਾਂ ਮਿੰਟਾਂ ਦਾ ਪੈ ਜਾਂਦਾ।
ਹਾਂਜੀ।
ਤੇ ਗੁਰਲਾਲ ਨੰਬਰ ਮੇਰਾ ਵੀਰ ਜ਼ਰੂਰ ਸਾਂਝੇ ਕਰ ਦਿਓ।
ਹਾਂਜੀ ਜ਼ਰੂਰ ਜੀ। ਨੰਬਰ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਤੇ ਦੂਜਾ ਨੰਬਰ ਆਪਣਾ ਜੀ ਆ ਬਿਆਸੀ ਅੱਠ ਉਣੰਜਾ ਤਰਵੰਜਾ ਨੌ ਸਤਾਈ।
ਠੀਕ ਆ ਜੀ।
ਹਾਂਜੀ।
ਤੇ ਭਾਊ ਜੀ ਬਸ ਜੀ,
ਸਾਰਿਆਂ ਨੂੰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਦਿਲੋਂ। ਮਹਾਰਾਜ ਤੁਹਾਨੂੰ ਤੰਦਰੁਸਤੀ ਦੇਵੇ, ਵੇਖਣ ਵਾਲਿਆਂ ਨੂੰ, ਦੇਸ਼ ਪ੍ਰਦੇਸ਼ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਮਹਾਰਾਜ ਸੱਚਾ ਪਾਤਸ਼ਾਹ।
ਠੀਕ ਆ ਜੀ, ਦਿਲੋਂ।
ਦਿਲੋਂ ਧੰਨਵਾਦ ਰਾਜ ਸਿਆ।